ਨਹੀਂ ਜੋ ਮੇਰੀ ਭੈਣੇ, ਮੈਂ ਵੇਖ ਲੈਨਾ, ਮੈਨੂੰ ਨਹੀਂ ਪਤਾ ਲੱਗਾ, ਮੈਂ ਵੇਖ ਲੈਨਾ ਵਾਂ ਜਾ ਕੇ।
ਪਰ ਦਿਲ ਦੀਆਂ ਕਿਹਨੂੰ ਦੱਸੀਏ ਤੇ ਪਤਾ ਲੱਗਦਾ।
ਸਾਰਾ ਸ਼ਹਿਰ ਹੀ ਆ, ਸਾਰਾ ਤੇਰਾ ਇਲਾਕਾ ਹੀ ਸਾਰਾ ਦੁਖੀ ਹੋਇਆ ਮੇਰੀ ਭੈਣੇ, ਮੈਂ ਵੇਖ ਲੈਨਾ ਵਾਂ, ਕੋਈ ਗੱਲ ਨਹੀਂ।
ਬੱਚੇ ਸਰਕਾਰੀ ਸਕੂਲੇ ਪਾਏ ਨੇ।
ਕਿਸ ਤਰ੍ਹਾਂ ਵੀਡੀਓ ਦੇਖੀ ਸੀ, ਕਿਸ ਤਰ੍ਹਾਂ ਤੁਸੀਂ ਪਹੁੰਚ ਕੀਤੀ?
ਮੇਰੇ ਕੋਲ ਕੋਈ ਵਰਡ ਨਹੀਂ ਹੈਗੇ ਬੋਲਣ ਨੂੰ।
ਦੁਖੀ ਅੱਜ ਪੂਰਾ ਪੰਜਾਬ ਦੁਖੀ ਹੋ ਗਿਆ।
ਬਸ ਜੋ ਮੇਰੇ ਕੋਲ ਹੋ ਸਕਦਾ ਮੈਂ ਕਰਾਂਗਾ।
ਬਿਲਕੁਲ, ਇਹ ਹੰਝੂ ਦੱਸਦੇ ਪਏ ਨੇ ਕਿ ਕਿੰਨਾ ਦਰਦ ਹੈ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ, ਅੱਖਾਂ ਦੇ ਵਿੱਚ ਹੰਝੂ ਨੇ, ਮਨਾਂ ਦੇ ਵਿੱਚ ਦਰਦ ਹੈ।
ਛੱਤਾਂ ਚੋ ਰਹੀਆਂ ਨੇ, ਘਰ ਡਿੱਗ ਗਏ ਨੇ, ਪੈਲੀਆਂ ਸਾਰੀਆਂ ਖਰਾਬ ਹੋ ਗਈਆਂ, ਨਸ਼ਟ ਹੋ ਗਈਆਂ। ਰਾਸ਼ਨ ਅਸੀਂ ਉਹਨਾਂ ਘਰਾਂ 'ਚ ਦਿੰਨੇ ਆ ਜਿਹਦੀ ਛੱਤ ਬਣਾਉਣੀ। ਹੁਣ ਆਹ 2-3 ਮਹੀਨੇ ਦਾ ਰਾਸ਼ਨ, ਪਸ਼ੂਆਂ ਦਾ ਚਾਰਾ ਅਸੀਂ ਲੈ ਆਏ ਆ ਵੀ ਇਹਨਾਂ ਮਿਸਤਰੀ ਲਾਉਣੇ ਆ ਵੀ ਰੋਟੀ ਪਾਣੀ ਦੀ ਟੈਨਸ਼ਨ ਨਾ ਰਵੇ ਹੁਣ ਇਹਨਾਂ ਨੂੰ। ਹੁਣ ਜਿਹੜਾ ਰਾਸ਼ਨ ਵੰਡਣਾ ਸੀ ਉਹਨੂੰ ਬੰਦ ਕਰਕੇ ਉਹਦੇ ਤੋਂ ਲਹਿਦਾ ਲੋਕਾਂ ਦੀਆਂ ਜਿੰਨੀਆਂ ਕੁ ਸਾਡੇ ਕੋਲ ਛੱਤਾਂ ਪੈ ਸਕਦੀਆਂ ਉਹ ਪਾਈਆਂ ਜਾਣ। ਤੁਹਾਡੇ ਸਾਹਮਣੇ ਹੀ ਆ, ਮਤਲਬ ਮਾਤਾ ਰੋਈ, ਉਹਦੇ ਨਾਲ ਉਹ ਰੋਣ ਲੱਗ ਪਈ। ਹੁਣ ਮੈਂ ਵੀ ਇੱਕ ਗੱਲ ਕਹਿਣਾ, ਸਾਰੇ ਤੇ ਮੇਰੇ ਕੋਲ ਬਣਾਏ ਨਹੀਂ ਨਾ ਜਾਣੇ। ਅਸੀਂ ਇੱਕ ਹਾਕ ਜਿਹੀ ਮਾਰਦੇ ਆ, ਲੋਕੀ ਮੱਤ ਵਾਲੇ ਅੱਗੇ ਆ ਜਾਂਦੇ ਨੇ, ਫਿਰ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਰਹੇ। ਤੇ ਮੈਂ ਲੋਕਾਂ ਨੂੰ ਕਿਹਾ ਸੀ, ਜਿਸ ਦਿਨ ਪਾਣੀ ਲੱਥ ਗਿਆ ਨਾ, ਇੱਥੋਂ ਸਾਰੇ ਹੀ ਚਲੇ ਜਾਣੇ ਨੇ। ਔਰ ਜਿਸ ਦਿਨ ਤੱਕ ਪਾਣੀ ਸੀ, ਟਰਾਲੀਆਂ ਦੀਆਂ ਲਾਈਨਾਂ ਸੀਗੀਆਂ, ਸਾਰਾ ਕੁਝ ਸੀਗਾ, ਅੱਜ ਕੋਈ ਨਜ਼ਰ ਹੀ ਨਹੀਂ ਆ ਰਿਹਾ ਤੁਹਾਨੂੰ ਵੇਖਣ ਨੂੰ। ਅੱਜ ਟਾਵੇਂ ਟਾਵੇਂ ਬੰਦੇ ਰਹਿ ਗਏ ਨੇ।
ਦੋਸਤੋ, ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਤੋਂ ਬਾਅਦ ਹਰ ਉਸ ਪ੍ਰਭਾਵਿਤ ਪਿੰਡ ਦੇ ਵਿੱਚ ਸਾਡੀ ਟੀਮ ਲਗਾਤਾਰ ਪਹੁੰਚਦੀ ਪਈ ਹੈ। ਵੱਖ-ਵੱਖ ਸਿਆਸੀ ਚਿਹਰੇ ਪਹੁੰਚਦੇ ਪਏ ਨੇ, ਵੱਖ-ਵੱਖ ਗਾਇਕ ਜਾਂ ਫਿਲਮੀ ਕਲਾਕਾਰ ਜਿਹੜੇ ਨੇ ਉਹ ਜ਼ਰੂਰ ਪਹੁੰਚਦੇ ਪਏ ਨੇ ਤਾਂ ਜੋ ਪਿੰਡਾਂ ਵਾਲਿਆਂ ਦੀ ਮਦਦ ਕੀਤੀ ਜਾ ਸਕੇ, ਜਿਨ੍ਹਾਂ ਨੂੰ ਇਹ ਹੜ੍ਹ ਦੀ ਮਾਰ ਪਈ ਹੈ, ਜਿਨ੍ਹਾਂ ਦੇ ਘਰ ਦੇ ਘਰ ਤਬਾਹ ਹੋ ਗਏ ਨੇ, ਉਹਨਾਂ ਦੀ ਮਦਦ ਕੀਤੀ ਜਾ ਸਕੇ। ਇਸ ਵੇਲੇ ਪਿੰਡ ਗੱਗੂਮਾਹਲ ਦੇ ਵਿੱਚ ਮੌਜੂਦ ਹੈ, ਰਮਦਾਸ ਅਤੇ ਅਜਨਾਲਾ ਦੇ ਵਿੱਚ ਇਹ ਪਿੰਡ ਪੈਂਦਾ। ਤਾਂ ਇਸ ਵੇਲੇ ਸਮਾਜ ਸੇਵਕ Mandeep Singh Manna ਪਹੁੰਚੇ ਨੇ, ਨਾਲ ਤਮਾਮ ਉਹਨਾਂ ਦੀ ਟੀਮ ਪਹੁੰਚੀ ਹੈ। ਤਾਂ ਬਹੁਤ ਸਾਰਾ ਰਾਸ਼ਨ ਇਸ ਘਰ ਦੇ ਵਾਸਤੇ ਲਿਆਂਦਾ ਗਿਆ। ਤੁਹਾਨੂੰ ਦੱਸ ਦਈਏ ਕਿ ਚਾਰੋਂ ਪਾਸੇ ਪੈਲੀ ਹੈ, ਇੱਕ ਵਾਰ ਇਸ ਪਾਸੇ ਦਿਖਾ ਦਿਓ, ਚਾਰੋਂ ਪਾਸੇ ਪੈਲੀ ਹੀ ਨਜ਼ਰ ਆਂਦੀ ਪਈ ਹੈ, ਕੋਈ ਆਸ-ਪਾਸ ਨਹੀਂ, ਇਸ ਆਸ-ਪਾਸ ਕੋਈ ਵੀ ਘਰ ਇੱਥੇ ਨਜ਼ਰ ਨਹੀਂ ਆਂਦਾ। ਦੂਰ ਦੂਰ ਤੱਕ ਸ਼ਾਇਦ ਇਸ ਘਰ ਵੱਲ ਕਿਸੇ ਦੀ ਨਜ਼ਰ ਵੀ ਨਾ ਪੈਂਦੀ ਹੋਵੇ, ਪਰ ਬਹੁਤ ਸਾਰੇ ਸਮਾਜ ਸੇਵਕ ਨੇ ਜਿਹੜੇ ਇਸ ਤਰ੍ਹਾਂ ਦੇ ਘਰਾਂ ਨੂੰ ਜ਼ਰੂਰ ਝਾਕ ਵਿੱਚ ਰੱਖਦੇ ਪਏ ਨੇ ਤਾਂ ਜੋ ਅਸੀਂ ਉਹਨਾਂ ਘਰਾਂ ਦੀ ਮਦਦ ਕਰ ਸਕੀਏ ਜਿਹੜੇ ਘਰ ਕਿਸੇ ਦੀ ਪਹੁੰਚ ਵਿੱਚ ਨਹੀਂ ਆਉਂਦੇ। ਬੜੀ ਅਸੀਂ ਦੇਖਦੇ ਪਏ ਹਾਂ ਕਿ ਵੱਖ-ਵੱਖ ਮਦਦ ਕਰਨ ਵਾਲੇ ਹੱਥ ਅੱਗੇ ਜ਼ਰੂਰ ਵਧਦੇ ਪਏ ਨੇ, ਪਰ ਅਫਸੋਸ ਇੱਥੇ ਹੁੰਦਾ ਹੈ ਕਿ ਜਦੋਂ ਜਿਹੜੇ ਘਰ ਕਾਫੀ ਦੂਰੀ ਦੇ ਵਿੱਚ ਨੇ ਉਹਨਾਂ ਤੱਕ ਕੋਈ ਨਹੀਂ ਪਹੁੰਚਦਾ। ਜ਼ਿਆਦਾਤਰ ਇਹੋ ਸੁਣਨ ਨੂੰ ਮਿਲਦਾ ਪਿਆ। ਪਰ ਇਸ ਵਕਤ Mandeep Singh Manna ਇੱਥੇ ਪਹੁੰਚੇ ਨੇ, ਜਿਹੜੇ ਇਸ ਪਰਿਵਾਰ ਦੀ ਮਦਦ ਕਰਨ ਵਾਸਤੇ ਪਹੁੰਚੇ ਨੇ। ਕਹਿ ਸਕਦੇ ਕਿ ਸੜਕ ਤੋਂ ਘੱਟ ਤੋਂ ਘੱਟ ਅੱਧਾ ਕਿਲੋਮੀਟਰ ਦੀ ਦੂਰੀ ਦੇ ਵਿੱਚ ਇਹ ਇੱਕੋ ਹੀ ਘਰ ਹੈ, ਟਾਵਾਂ ਘਰ ਹੈ, ਇਹਦੇ ਆਸ-ਪਾਸ ਕੋਈ ਵੀ ਘਰ ਨਹੀਂ ਹੈ। ਜਿਸ ਜਗ੍ਹਾ ਦੇ ਉੱਤੇ ਪਹੁੰਚੇ ਆ ਤਾਂ ਪਰਿਵਾਰ ਦੇ ਨਾਲ ਗੱਲਬਾਤ ਸਾਂਝੀ ਕਰਦੇ ਪਏ Mandeep Singh Manna ਤੇ ਨਾਲ ਦੇ ਨਾਲ ਤਮਾਮ ਉਹਨਾਂ ਦੀ ਟੀਮ ਹੈ।
ਮੰਨਾ ਜੀ, ਬੜੀ ਵੱਡੀ ਗੱਲ ਹੈ। ਇਹ ਜਿਹੜੇ ਉਹ ਘਰ ਨੇ ਜਿਹੜੇ ਸੜਕਾਂ ਤੋਂ ਅੱਧਾ ਅੱਧਾ ਕਿਲੋਮੀਟਰ ਦੀ ਦੂਰੀ ਦੇ ਵਿੱਚ ਨੇ, ਤਾਂ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਕਿ ਜਿਹੜੇ ਘਰ ਇੰਨੀ ਦੂਰੀ ਦੇ ਵਿੱਚ, ਉਹਨਾਂ ਤੱਕ ਕੋਈ ਪਹੁੰਚ ਨਹੀਂ ਕਰਦਾ ਪਿਆ। ਜ਼ਿਆਦਾਤਰ ਇਹੋ ਹੀ ਸੁਣਨ ਨੂੰ ਮਿਲਦਾ ਪਿਆ ਕਿ ਸਾਡਾ ਘਰ ਦੂਰ ਹੈ, ਸਾਡੇ ਘਰ ਤੱਕ ਕੋਈ ਨਹੀਂ ਪਹੁੰਚਦਾ ਪਿਆ, ਤੇ ਵਾਕਿਆ ਪਹੁੰਚਦਾ ਵੀ ਨਹੀਂ ਪਿਆ। ਅੱਜ ਤੁਸੀਂ ਪਹੁੰਚੇ ਹੋ, ਪਹਿਲੇ ਤੋਂ ਹੀ ਐਲਾਨ ਕੀਤਾ ਸੀ ਇਸ ਘਰ ਵਾਸਤੇ ਕਿ ਤੁਹਾਡੀ ਛੱਤਾਂ ਵੀ ਪਾਈਆਂ ਜਾਣਗੀਆਂ, ਤੁਹਾਨੂੰ ਰਾਸ਼ਨ ਵੀ ਦਿੱਤਾ ਜਾਏਗਾ, ਤਾਂ ਤੁਸੀਂ ਵਾਅਦੇ ਦੇ ਮੁਤਾਬਕ ਅੱਜ ਪਹੁੰਚ ਗਏ ਹੋ। ਕੀ ਕਹਿਣਾ ਚਾਹੁੰਦੇ ਹੋ?
ਸੁਖਚੈਨ, ਮੈਂ ਹਰ ਘਰ ਦੇ ਉੱਤੇ ਛੱਤ ਨਹੀਂ ਪਾ ਸਕਦਾ, ਹਰ ਘਰ 'ਚ ਮੈਂ ਰਾਸ਼ਨ ਨਹੀਂ ਦੇ ਸਕਦਾ, ਪਰ ਅਸੀਂ ਇੱਕ ਕੋਸ਼ਿਸ਼ ਕੀਤੀ ਸੀ ਪਹਿਲੇ ਦਿਨ ਤੋਂ। 29 ਤਰੀਕ ਦਾ ਅਸੀਂ ਇੱਥੇ ਕੈਂਪ ਲਾ ਲਿਆ ਸੀਗਾ ਔਰ ਅੱਜ ਮੇਰੇ ਖਿਆਲ 19 ਤਰੀਕ ਹੋ ਗਈ ਹੈ, ਹਨਾ। ਔਰ ਉਹਦੇ ਵਿੱਚ ਮੈਂ ਅੱਗੇ ਇੱਕ ਗੱਲ ਕਹੀ ਸੀ ਕਿ ਜਦੋਂ ਜਦੋਂ ਪਾਣੀ ਲੱਥਣਾ, ਲੋਕਾਂ ਦੀਆਂ ਲੋੜਾਂ ਉਦੋਂ ਸਾਹਮਣੇ ਆਉਣੀਆਂ ਨੇ। ਪਾਣੀ ਲੱਥ ਗਿਆ, ਪਾਣੀ ਤੋਂ ਪਹਿਲਾਂ ਲੋਕ ਕੀ ਲੈ ਕੇ ਆਉਂਦੇ ਸੀ? ਰਾਸ਼ਨ, ਪਾਣੀ ਵਾਲੀਆਂ ਬੋਤਲਾਂ, ਰਸ, ਬਿਸਕੁਟ। ਉਹ ਮੈਂ ਕਿਹਾ ਕਿਸੇ ਨੇ ਜਮ੍ਹਾਂ ਵੀ ਕਰ ਲਿਆ ਹੋਵੇ ਯਾਰ 15-15, 20-20 ਦਿਨ ਦਾ, ਤੇ ਉਹਦੇ ਨਾਲ ਕੀ ਜ਼ਿੰਦਗੀ ਲੰਘ ਸਕਦੀ ਹੈ? ਛੱਤਾਂ ਚੋ ਰਹੀਆਂ ਨੇ, ਘਰ ਡਿੱਗ ਗਏ ਨੇ, ਪੈਲੀਆਂ ਸਾਰੀਆਂ ਖਰਾਬ ਹੋ ਗਈਆਂ, ਨਸ਼ਟ ਹੋ ਗਈਆਂ। ਅਸੀਂ ਇੱਕ ਕੋਸ਼ਿਸ਼ ਜਾਰੀ ਕੀਤੀ ਵੀ ਯਾਰ ਜਦੋਂ ਪਾਣੀ ਲੱਥ ਗਿਆ ਸੀ, ਰਾਸ਼ਨ ਦੀ ਸਪਲਾਈ ਬੰਦ ਕਰ ਦਿੱਤੀ। ਬਿਲਕੁਲ। ਰਾਸ਼ਨ ਅਸੀਂ ਉਹਨਾਂ ਘਰਾਂ 'ਚ ਦਿੰਨੇ ਆਂ ਜਿਹਦੀ ਛੱਤ ਬਣਾਉਣੀ ਹੋਣਾ, 2-3 ਮਹੀਨੇ ਦਾ ਰਾਸ਼ਨ, ਪਸ਼ੂਆਂ ਦਾ ਚਾਰਾ ਅਸੀਂ ਲੈ ਆਏ ਆਂ ਵੀ ਇਹਨਾਂ ਮਿਸਤਰੀ ਲਾਉਣੇ ਆ ਵੀ ਰੋਟੀ ਪਾਣੀ ਦੀ ਟੈਨਸ਼ਨ ਨਾ ਰਵੇ ਹੁਣ ਇਹਨਾਂ ਨੂੰ, ਹਨਾ। ਉਹਦੇ ਨਾਲ ਨਾਲ ਦੋ ਤਿੰਨ ਇਹ ਅਗਲੇ ਫੇਜ਼ ਸਾਡੇ ਸ਼ੁਰੂ ਹੋ ਗਏ ਕਿ ਪਾਣੀ ਲੱਥਾ, ਹੁਣ ਜਿਹੜਾ ਰਾਸ਼ਨ ਵੰਡਣਾ ਸੀ ਉਹਨੂੰ ਬੰਦ ਕਰਕੇ ਉਹਦੇ ਤੋਂ ਲਹਿਦਾ ਲੋਕਾਂ ਦੀਆਂ ਜਿੰਨੀਆਂ ਕੁ ਸਾਡੇ ਕੋਲ ਛੱਤਾਂ ਪੈ ਸਕਦੀਆਂ ਉਹ ਪਾਈਆਂ ਜਾਣ। ਤੁਹਾਡੇ ਸਾਹਮਣੇ ਹੀ ਆ, ਮਤਲਬ ਵਿਡੋ ਲੇਡੀ ਆ, ਉਹ ਬੇਟਾ ਇਹਦਾ, ਤੇ ਛੱਤਾਂ ਟੁੱਟੀਆਂ ਨੇ, ਪੈਲੀ 1 ਕਿੱਲਾ ਖਰਾਬ ਹੋ ਗਈ ਹੈ। ਤੇ ਉਹਦੇ ਨਾਲ ਹੀ ਉਹ ਦੂਜੀ ਵਿਚਾਰੀ ਰੋ ਰਹੀ ਹੈ, ਉਹ ਵੀ ਮਤਲਬ ਤਰਲੇ ਹੀ ਨੇ ਨਾ ਵੀ ਸਾਡਾ ਵੀ ਵੇਖ ਲਓ, ਸਾਡਾ ਵੀ ਵੇਖ ਲਓ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਰ ਬੰਦੇ ਦਾ ਸਰ ਜੇ। ਇਹਦੇ ਨਾਲ ਨਾਲ ਇੱਕ ਫੇਜ਼ ਤੇ ਇਹ ਹੋ ਗਿਆ, ਦੂਜਾ ਅਸੀਂ ਸ਼ੁਰੂ ਕੀਤਾ ਵੀ ਬਹੁਤ ਗਰੀਬ ਕਿਸਾਨ ਨੇ ਜਿਨ੍ਹਾਂ ਕੋਲ 5 ਕਿੱਲੇ ਤੋਂ ਥੱਲੇ ਪੈਲੀ ਹੈ, ਅਸੀਂ ਉਹਨੂੰ ਬੜਾ ਮਾਤੜ ਕਿਸਾਨ ਗਿਣਦੇ ਹਾਂ। ਔਰ ਉਹਨੇ ਮਤਲਬ ਕਰਜ਼ੇ ਦੀ ਮਾਰ ਹੇਠ ਆ ਜਾਣਾ ਹੁੰਦਾ। 5 ਕਿੱਲੇ ਦੇ ਨਾਲ ਉਹਨੇ ਅੱਗੋਂ ਵੀ ਠੇਕੇ ਦੇ ਉੱਤੇ ਪੈਲੀ ਲਈ ਹੁੰਦੀ ਹੈ। ਅਸੀਂ ਉਹਦੀ ਬਿਜਾਈ ਦਾ ਬੰਦੋਬਸਤ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਲੱਖੂਵਾਲ ਪਿੰਡ ਹੈ, ਇਹ ਅਸੀਂ ਲੈ ਲਿਆ, ਉੱਥੋਂ ਸਾਡੇ ਕੋਲ ਲਿਸਟ ਬਣੀ ਆ 234 ਕਿੱਲੇ ਜਿਹੜੀ ਉਹ ਅਸੀਂ ਉਹਦੀ ਬਿਜਾਈ ਕਰਨੀ ਹੈ। ਕੱਲ੍ਹ ਦੀ ਪੇਮੈਂਟ ਕਰ ਦਿੱਤੀ ਹੈ, 10 ਲੱਖ ਰੁਪਈਏ ਦੇ ਕਰੀਬ ਬਣੀ ਆ, ਉਹ ਪੇਮੈਂਟ ਦੁਕਾਨ ਵਾਲੇ ਨੂੰ ਕਰ ਦਿੱਤੀ ਹੈ। ਕੱਲ੍ਹ ਪਰਸੋਂ ਜਿਹੜਾ ਸਮਾਨ ਆ ਜਾਊਗਾ ਤੇ ਪਿੰਡ 'ਚ ਵੰਡ ਦਿੱਤਾ ਜਾਊਗਾ। ਉਹ ਬਿਜਾਈ ਦੇ ਉੱਤੇ ਖਰਚਾ ਆਉਂਦਾ, ਬੀਜ ਹੈ, ਡਾਇਆ ਹੈ ਔਰ ਉਹਦੇ ਨਾਲ ਨਾਲ ਡੀਜ਼ਲ ਹੈ। ਔਰ ਆਪਾਂ ਗੱਲਾਂ ਨਾ, ਮੈਂ ਫਿਰ ਕਹਿਣਾ ਚਾਹੁੰਦਾ, ਗੱਲਾਂ ਕਰਦੇ ਆਪਾਂ ਨਸ਼ਾ ਬੰਦ ਕਰਨ ਦੀਆਂ, ਔਰ ਡਾਇਆ ਦੇ ਉੱਤੇ ਸਾਨੂੰ ਮਿਲ ਪਤਾ ਕਿਸ ਤਰ੍ਹਾਂ ਰਹੀ ਹੈ? ਕਿਸਾਨ ਨੂੰ ਚਾਹੀਦੀ ਹੈ ਇਕੱਲੀ ਡਾਇਆ ਤੇ ਬੀਜ ਤੇ ਡੀਜ਼ਲ। ਡਾਇਆ ਇਸ ਤਰੀਕੇ ਮਿਲਦੀ ਵੀ ਉਹਦੇ ਨਾਲ ਜਿੱਦਾਂ ਗੱਡੀ ਦੇ ਨਾਲ ਅਸੈਸਰੀ ਨਹੀਂ ਦੇਈ ਦੀ ਵੀ ਆਹ ਵੀ ਸਮਾਨ ਲਓ, ਕੋਈ ਬਾਇਓ ਉਹਦੇ ਨਾਲ ਲੈਣੀ ਪਏਗੀ 500 ਰੁਪਏ ਦੀ, ਮਤਲਬ ਖਰਚਾ ਤੇ ਵੱਧ ਜਾਂਦਾ ਨਾ। ਅਜੇ ਤੱਕ ਤੇ ਇਹ ਬਲੈਕਮੇਲਿੰਗ ਤੇ ਇਹ ਕੰਟਰੋਲ ਨਹੀਂ ਹੁੰਦੀ। ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਹੈ, 250 ਦੇ ਕਰੀਬ ਕਿੱਲਾ ਜਿਹੜਾ ਸੀ ਉਹ 234 ਉੱਥੇ ਨੇ, 13 ਅਸੀਂ ਉਹ ਜਸਤਰਵਾਲ ਦਿੱਤੇ ਸੀਗੇ। 250 ਕਿੱਲੇ ਦੀ ਜ਼ਿੰਮੇਵਾਰੀ ਕਰਨ ਧਵਨ ਨੇ ਆਸਟ੍ਰੇਲੀਆ ਦੇ ਵਿੱਚ, ਉਹਨਾਂ ਨੇ ਲਈ ਸੀਗੀ ਔਰ ਉਹ ਜ਼ਿੰਮੇਵਾਰੀ ਦੇ ਵਿੱਚੋਂ ਕੱਲ੍ਹ ਪਰਸੋਂ ਅਸੀਂ ਉਹ ਨਿਭਾਉਣ ਜਾ ਰਹੇ ਹਾਂ। ਪਿੰਡ ਪਿੰਡ ਅਸੀਂ ਬਿਜਾਈ ਦਾ ਬੰਦੋਬਸਤ ਕਰ ਰਹੇ ਹਾਂ ਕਿ ਜਿਹੜੇ ਬਹੁਤ ਮਾਤੜ ਕਿਸਾਨ ਨੇ, ਲੋੜਾਂ ਤੇ ਇਹ ਸੀਗੀਆਂ ਲੋਕਾਂ ਦੇ, ਬੋਰ ਬਹਿ ਗਏ ਨੇ ਯਾਰ, ਹਨਾ, ਛੱਤਾਂ ਡਿੱਗ ਪਈਆਂ ਨੇ।
ਪਿੰਡਾਂ ਦੇ ਵਿੱਚ 50% ਲੱਕ ਟੁੱਟ ਗਿਆ ਲੋਕਾਂ ਦਾ। ਲੱਗਦਾ ਕਿ ਪੰਜਾਬ ਦੇ ਲੋਕ ਹੀ ਪੰਜਾਬ ਦੇ ਲੋਕਾਂ ਦੇ ਨਾਲ ਨਾ ਖੜਦੇ ਤੇ ਸ਼ਾਇਦ ਬਹੁਤ ਦਿੱਕਤ ਹੋ ਜਾਂਦੀ।
ਔਰ ਜਿਹੜੇ ਜਿਹੜੇ ਇਲਾਕੇ ਤੁਸੀਂ ਜਾ ਰਹੇ ਹੋ, ਤੁਸੀਂ ਉੱਥੇ ਹਾਲਾਤ ਵੇਖ ਲਓ। ਔਰ ਮੈਂ ਕਹਿੰਦਾ ਕਿ ਸਰਕਾਰ ਨਾ ਫਾਰਮ ਭਰ ਰਹੀ ਹੈ, ਹਨਾ, ਉਹਨਾਂ ਨੋਰਮਸ ਦੇਖਣੇ ਨੇ, ਲੋੜ ਤੇ ਇਨਸਟੈਂਟ ਹੈ ਯਾਰ, ਮੌਕੇ ਦੇ ਉੱਤੇ ਹੈ, ਹਨਾ। ਉਹ ਤੁਹਾਨੂੰ ਫਾਰਮ ਭਰਨਗੇ, ਉਹਦੇ ਵਿੱਚ ਤੁਸੀਂ ਵੇਖੋਗੇ ਛੱਤ ਚੋਂਦੀ ਹੈ, ਬਾਲੇ ਡਿੱਗਦੇ ਨੇ।
ਲੰਬਾ ਪ੍ਰੋਸੀਜਰ।
ਫਿਰ ਇਹੋ ਜਿਹਾ ਕੋਈ ਪ੍ਰੋਵੀਜ਼ਨ ਨਹੀਂ ਹੈਗਾ ਵੀ ਤੁਸੀਂ ਬਾਲਿਆਂ ਦੀ ਜਗ੍ਹਾ ਦੇ ਉੱਤੇ ਲੈਂਟਰ ਪਾ ਦਿਓ, ਸਰਕਾਰੀ ਤੇ ਬਣਦਾ ਹੀ ਨਹੀਂ ਨਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਹਿਲੇ ਦਿਨ ਅਸੀਂ ਬਾਲੇ ਪਾਉਣ ਦੀ ਸ਼ੁਰੂਆਤ ਕੀਤੀ ਸੀ ਵੀ ਚਲੋ ਲੋਕ ਜੇ ਪਵਾ ਲੈਣ, ਪਰ ਬਾਲਿਆਂ ਤੋਂ ਅੱਗੇ ਹੀ ਲੋਕ ਬੜਾ ਡਰੇ ਨੇ ਵੀ ਮੀਂਹ ਆਇਆ, ਹੜ੍ਹ ਆਇਆ ਤੇ ਇਹਦੇ ਨਾਲੋਂ ਚੰਗੇ ਲੈਂਟਰ ਪੈ ਜਾਣ ਸਾਡੇ, ਭਾਵੇਂ ਇੱਕ ਕਮਰੇ ਦਾ ਘੱਟ ਪੈ ਜੇ। ਸੋ ਉਹ ਕੋਸ਼ਿਸ਼ ਜਿਹੜੀ ਅੱਜ ਇਸ ਪਿੰਡ ਦੇ ਵਿੱਚ ਆਏ, ਗੱਗੋਮਾਹਲ ਡੇਰੇ ਦੇ ਉੱਤੇ ਇਹ ਮਾਤਾ ਜੀ ਆ ਕੇ ਉੱਥੇ ਸਾਡੇ ਕੋਲ ਰੋਏ ਸੀਗੇ। ਉਹ ਇਹਨਾਂ ਦਾ ਇੱਕ ਬੇਟਾ, ਮਤਲਬ ਮੈਨੂੰ ਬੜੀ ਖੁਸ਼ੀ ਆ ਵੀ ਬੇਟਾ ਨਸ਼ਾ ਹੀ ਨਹੀਂ ਕਰਦਾ ਤੇ ਵਧੀਆ ਪਿੰਡਾਂ 'ਚ ਇਹੋ ਜਿਹੇ ਬੱਚੇ ਬਚੇ ਨੇ। 1 ਕਿੱਲਾ ਉਹਦੀ ਪੈਲੀ ਹੈ, ਉਹ ਵੀ ਖਰਾਬ ਹੋ ਗਈ, ਉਹਦੀ ਬਿਜਾਈ ਦਾ ਬੰਦੋਬਸਤ ਵੀ ਕਰ ਦਿਆਂਗੇ। ਔਰ ਲੈਂਟਰ ਦੀ ਜ਼ਿੰਮੇਵਾਰੀ ਅਸੀਂ ਕਿਸੇ ਨੂੰ ਮਤਲਬ ਹਾਕ ਮਾਰੀ ਸੀ ਤੇ ਉਹ ਸਰਦਾਰ ਜੀ ਨੇ, ਉਹਨਾਂ ਦਾ ਬੇਟਾ ਕੈਨੇਡਾ ਦੇ ਵਿੱਚ ਹੈ ਔਰ ਮੇਰੇ ਨਾਲ ਦੋਸਤ ਹੈ ਮੇਰਾ ਅਮਨ, ਇਹਦਾ ਗ੍ਰੈਕੋ, ਉਹਦਾ ਪਾਰਟਨਰ ਹੈ ਜਲੰਧਰ ਦੇ ਵਿੱਚ। ਜਦੋਂ ਉਹਨਾਂ ਕੱਲ੍ਹ ਵੀਡੀਓ ਵੇਖੀ ਤੇ ਉਹ ਕਹਿੰਦੇ ਜੀ ਇਹ ਸੇਵਾ ਸਾਡੇ ਜ਼ਿੰਮੇ ਲਾ ਦਿਓ।
ਮੰਨਾ ਜੀ, ਇੱਕ ਗੱਲ ਹਮੇਸ਼ਾ ਇਹ ਤੰਗ ਕਰਦੀ ਪਈ ਹਰ ਇੱਕ ਨੂੰ ਕਿ ਸਾਡੇ ਤੱਕ ਨਹੀਂ ਪਹੁੰਚਦੇ ਪਏ, ਸਾਡੇ ਤੱਕ ਨਹੀਂ ਪਹੁੰਚਦੇ ਪਏ। ਸਮਾਜ ਸੇਵਕ ਬੜੇ ਅਗਾਂਹ ਆਂਦੇ ਪਏ ਨੇ, ਕਲਾਕਾਰ, ਸਿੰਗਰ, ਸਮਾਜ ਸੇਵਕ, ਸਿਆਸੀ ਲੀਡਰ, ਹਰ ਕੋਈ ਪਹੁੰਚਦਾ ਪਿਆ, ਪਰ ਉੱਥੇ ਉੱਥੇ ਹੀ ਵੰਡੀ ਜਾ ਰਹੇ ਨੇ ਜਿੱਥੇ ਪਤਾ ਵਾ ਕਿ ਇੱਥੇ ਐਡਾਂ ਲੱਗਣੀਆਂ, ਇੱਥੇ ਮਸ਼ਹੂਰੀਆਂ ਹੋਣੀਆਂ। ਤੁਹਾਡੇ ਵਾਂਗਰ ਜਿਸ ਤਰ੍ਹਾਂ ਤੁਸੀਂ ਇੱਕ ਪਿਛੜੇ ਘਰ ਦੇ ਵਿੱਚ ਪਹੁੰਚੇ ਜੇ, ਸ਼ਾਇਦ ਇੱਥੇ ਨਜ਼ਰ ਵੀ ਨਹੀਂ ਕਿਸੇ ਦੀ ਪੈਂਦੀ ਵੀ, ਸਾਨੂੰ ਵੀ ਨਹੀਂ ਪਤਾ ਸੀ ਤੁਸੀਂ ਸਾਨੂੰ ਕਿੱਧਰ ਨੂੰ ਲੈ ਕੇ ਜਾਂਦੇ ਪਏ। ਜਦੋਂ ਇੱਥੇ ਪਹੁੰਚੇ ਆ, ਫਿਰ ਪਤਾ ਲੱਗਾ ਕਿ ਇਹ ਘਰ।
ਸੁਖਚੈਨ, ਅਸੀਂ ਤੇ ਵੇਖਦੇ ਹਾਂ ਵੀ ਲੋੜਵੰਦ ਕੌਣ ਹੈ। ਮਾਤਾ ਰੋਈ, ਉਹਦੇ ਨਾਲ ਉਹ ਰੋਣ ਲੱਗ ਪਈ। ਹੁਣ ਮੈਂ ਵੀ ਇੱਕ ਗੱਲ ਕਹਿਣਾ, ਸਾਰੇ ਤੇ ਮੇਰੇ ਕੋਲ ਬਣਾਏ ਨਹੀਂ ਨਾ ਜਾਣੇ। ਅਸੀਂ ਇੱਕ ਹਾਕ ਜਿਹੀ ਮਾਰਦੇ ਹਾਂ, ਲੋਕੀ ਮੱਤ ਵਾਲੇ ਅੱਗੇ ਆ ਜਾਂਦੇ ਨੇ, ਫਿਰ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਰਹੇ। ਤੇ ਮੈਂ ਲੋਕਾਂ ਨੂੰ ਕਿਹਾ ਸੀ, ਜਿਸ ਦਿਨ ਪਾਣੀ ਲੱਥ ਗਿਆ ਨਾ, ਇੱਥੋਂ ਸਾਰੇ ਹੀ ਚਲੇ ਜਾਣੇ ਨੇ। ਔਰ ਜਿਸ ਦਿਨ ਤੱਕ ਪਾਣੀ ਸੀ, ਟਰਾਲੀਆਂ ਦੀਆਂ ਲਾਈਨਾਂ ਸੀਗੀਆਂ, ਸਾਰਾ ਕੁਝ ਸੀਗਾ, ਅੱਜ ਕੋਈ ਨਜ਼ਰ ਹੀ ਨਹੀਂ ਆ ਰਿਹਾ ਤੁਹਾਨੂੰ ਵੇਖਣ ਨੂੰ। ਅੱਜ ਟਾਵੇਂ ਟਾਵੇਂ ਬੰਦੇ ਰਹਿ ਗਏ ਨੇ ਔਰ ਕਈ ਸੰਸਥਾਵਾਂ ਸਮਾਨ ਇਕੱਠਾ ਕਰ ਰਹੀਆਂ ਨੇ। ਕਦੋਂ ਸਰਵੇ ਕਰਨਗੀਆਂ, ਕਦੋਂ ਦੇਣਗੀਆਂ, ਮੌਕੇ ਤੇ ਲੋੜ ਹੈ ਯਾਰ, ਮੌਕੇ ਤੇ ਹਾਲਾਤ ਵੇਖ ਲਓ। ਔਰ ਦੂਜੀ ਚੀਜ਼ ਤੁਸੀਂ, ਮੈਂ ਲੋਕਾਂ ਨੂੰ ਕਿਹਾ ਸੀ ਯਾਰ, ਮੌਕੇ ਤੇ ਹਾਲਾਤ ਵੇਖ ਲਓ ਜਾ ਕੇ, ਜਿਹੜਾ ਲੋੜਵੰਦ ਹੈ ਉਹਦੀ ਮਦਦ ਕਰ ਦਿਓ। ਇੱਕ ਦੀ ਕਰ ਦਿਓ, ਦੋ ਦੀ ਕਰ ਦਿਓ, ਚਾਰ ਦੀ ਕਰ ਦਿਓ, ਜਿੰਨੀ ਜਿਹਦੀ ਕਪੈਸਿਟੀ ਹੈ ਕਰ ਦਿਓ। ਕੱਲ੍ਹ ਮੇਰੇ ਕੋਲ ਇੱਕ ਬੰਦਾ ਆਇਆ, IT wing ਦਾ ਆਇਆ, ਉਹ ਮੈਨੂੰ ਕਹਿੰਦਾ ਜੀ ਸਾਨੂੰ ਮਤਲਬ ਜ਼ਿੰਮੇਵਾਰੀ ਦਵਾ ਦਿਓ, ਚਾਹੇ ਪੇਡ ਤੇ ਚਾਹੇ ਫ੍ਰੀ ਸੇਵਾ ਕਰਨ ਨੂੰ ਤਿਆਰ ਹਾਂ। ਅਸੀਂ ਗੂਗਲ ਅਰਥ ਦੇ ਵਿੱਚ ਇੱਥੋਂ ਤੱਕ ਦੇਖ ਸਕਦੇ ਹਾਂ ਵੀ ਕਿੱਥੇ ਕਿੱਥੇ ਝੋਨਾ ਬਚਿਆ ਸੀਗਾ ਤੇ ਕਿੱਥੇ ਕਿੱਥੇ ਖਰਾਬ ਹੈ, ਕਿੱਥੇ ਕਿੱਥੇ ਪਸ਼ੂ ਸੀਗੇ ਤੇ ਕਿੱਥੇ ਕਿੱਥੇ ਹੁਣ ਨਹੀਂ ਹੈਗੇ, ਕਿੱਥੇ ਕਿੱਥੇ ਛੱਤਾਂ ਚੋਂਦੀਆਂ ਨੇ, ਕਿੱਥੇ ਕਿੱਥੇ ਖਰਾਬ ਨੇ। ਅਸੀਂ ਤੁਹਾਨੂੰ ਕਹਿੰਦੇ ਤਿੰਨਾਂ ਦਿਨਾਂ 'ਚ ਹੀ ਕਰ ਦਿੰਦੇ ਹਾਂ, ਪਰ ਫਿਰ ਕਮਿਸ਼ਨਾਂ ਕਿੱਥੋਂ ਚੱਲਣਗੀਆਂ ਨਾ ਅਫਸਰਾਂ ਦੀਆਂ, ਪੈਸੇ ਖਾਧੇ ਕਿਸ ਤਰ੍ਹਾਂ ਜਾਣਗੇ ਨਾ? ਰਾਹ ਤੇ ਹੜ੍ਹਾਂ ਤੇ ਮੈਂ ਤਾਂ ਕਹਿੰਦਾ ਵੀ ਹੜ੍ਹ ਅੱਗੇ ਕਈਆਂ ਨੂੰ ਮਤਲਬ ਘਿਓ ਵਾਂਗੂ ਲੱਗੇ ਨੇ ਪਾਣੀ ਇਹਨਾਂ ਦਾ, ਇਹਨਾਂ ਲੋਕਾਂ ਦੀ ਤਾਂ ਕਿਸਮਤ ਤੇ ਪਾਣੀ ਫਿਰ ਗਿਆ ਨਾ ਯਾਰ। ਸੋ ਅਸੀਂ ਇੱਕ ਉਪਰਾਲਾ ਕੀਤਾ, ਤੁਹਾਡੇ ਸਾਹਮਣੇ ਗੱਡੀ ਵੀ ਆਪ ਹੀ ਭਰ ਕੇ ਲਿਆਂਦੀ ਹੈ। ਤੇ
ਮੰਨਾ ਜੀ, ਕਾਰਨ ਕੀ ਸਮਝਦੇ, ਹੜ੍ਹਾਂ ਦਾ ਕਾਰਨ ਕੀ ਸਮਝਦੇ? ਹਰ ਪੰਜਾਬ ਦਾ ਹਰ ਨਾਗਰਿਕ ਇਹੋ ਹੀ ਸਵਾਲ ਕਰਦਾ ਪਿਆ ਕਿ ਕਾਰਨ ਕੀ ਹੈ, ਕਿਉਂ ਹੜ੍ਹ ਆ ਗਏ, ਕਿਉਂ ਪਹਿਲਾਂ ਤਿਆਰੀ ਨਹੀਂ ਹੋਈ?
ਮੇਨ ਮੈਨ ਮੇਡ ਹੜ੍ਹ ਨੇ ਜੀ। BBMB ਦੇ ਉੱਤੇ ਕਬਜ਼ਾ ਲੈ ਲਿਆ ਗਿਆ, ਉਹਦੇ ਕਿਊਸਿਕ ਚੈੱਕ ਹੀ ਨਹੀਂ ਕੀਤੇ ਗਏ ਵੀ ਕਿੰਨਾ ਪਾਣੀ ਛੱਡਣਾ, ਕਿੰਨਾ ਨਹੀਂ ਛੱਡਣਾ। ਉਸ ਤੋਂ ਅਲੱਗਾ ਆ ਜਾਓ, ਅਫਸਰ ਪਾਣੀਆਂ 'ਚ ਵੜ ਵੜ ਕੇ ਫੋਟੋਆਂ ਖਿਚਾਉਂਦੇ ਨੇ। ਅਫਸਰ ਉਦੋਂ ਪਾਣੀਆਂ 'ਚ ਕਿਉਂ ਨਹੀਂ ਆਏ ਜਦੋਂ ਇੱਥੋਂ ਰੇਤਾ ਨਿਕਲਦੀ ਸੀ, 200-200, 250-250 ਟਿੱਪਰ, ਜਦੋਂ ਬੰਨ੍ਹ ਕਮਜ਼ੋਰ ਕਰ ਦਿੱਤੇ ਗਏ, ਪੈਲੀਆਂ ਨੀਵੀਆਂ ਕਰ ਦਿੱਤੀਆਂ ਗਈਆਂ, ਬੰਨ੍ਹ ਟੁੱਟਣੇ ਸੀਗੇ, ਉਦੋਂ ਕਿਸੇ ਨੇ ਧਿਆਨ ਨਹੀਂ ਦਿੱਤਾ। ਹਰ ਪੋਲੀਟੀਸ਼ੀਅਨ ਰੇਤਾ ਕਢਾਉਂਦਾ, ਹਰ ਕੋਈ ਵੀ ਇਹ ਮਾਈਨਿੰਗ ਛੱਡਦਾ ਨਹੀਂ, ਕਿਉਂਕਿ ਸੋਨੇ ਵਾਂਗੂ ਵਿਕਦੀ ਹੈ ਨਾ, ਆਪਾਂ ਇੰਨੀ ਇੰਨੀ ਮਹਿੰਗੀ ਹੈ। ਉਦੋਂ ਕਿਸੇ ਨੇ ਖਿਆਲ ਨਹੀਂ ਕੀਤਾ, ਆਪਣੇ ਅਫਸਰਾਂ ਦੀ ਜਿਹੜੀ ਕੁਤਾਹੀ ਹੈ। ਦੂਜੀ ਚੀਜ਼, ਜਿੰਨੇ ਜਿੰਨੇ ਵੀ ਪਾਣੀ ਛੱਡਿਆ, ਜਿੰਨੇ ਜਿੰਨੇ ਵੀ ਇਹ ਰੇਤਾ ਕਢਾਈ ਹੈ, ਜਿੱਥੋਂ ਜਿੱਥੋਂ ਬੰਨ੍ਹ ਕਮਜ਼ੋਰ ਹੋਏ ਨੇ, ਔਰ ਉਹਦੇ ਵਿੱਚ ਉਹਨਾਂ ਅਫਸਰਾਂ ਨੂੰ ਡਿਸਮਿਸ ਕਰਨਾ ਚਾਹੀਦਾ, ਉਹਨਾਂ ਦੇ ਉੱਤੇ ਕ੍ਰਿਮੀਨਲ ਕੇਸ ਚੱਲਣਾ ਚਾਹੀਦਾ, ਚਾਹੇ ਪਸ਼ੂ ਮਰੇ ਆ ਤੇ ਚਾਹੇ ਜਾਨਵਰ ਮਰੇ ਆ ਤੇ ਚਾਹੇ ਫਸਲ ਤਬਾਹ ਹੋਈ ਆ। ਪਰ ਕਿਸੇ ਨੇ ਕਰਨਾ ਹੀ ਕੁਛ ਨਹੀਂ। ਉਹੀ ਅਫਸਰ ਉੱਥੇ ਹੀ ਲੱਗੇ ਨੇ ਜਿਨ੍ਹਾਂ ਦੇ ਜ਼ਿਲ੍ਹਿਆਂ 'ਚ ਹੜ੍ਹ ਆਏ ਨੇ, ਉਹੀ ਅੱਗੋਂ ਮਤਲਬ ਲੋਕਾਂ ਨੂੰ ਲੁੱਟ ਕੇ ਤੇ ਮੁੜ ਕੇ ਉਹੀ ਦੇਵਤਾ ਬਣ ਕੇ ਬਹਿ ਗਏ ਨੇ ਵੀ ਅਸੀਂ ਤੁਹਾਡੀ ਮਦਦ ਕਰ ਰਹੇ ਹਾਂ, ਤੇ ਆਏ ਤਾਂ ਤੁਹਾਡੀ ਵਜ੍ਹਾ ਨਾਲ ਹੀ ਨੇ ਨਾ। ਹੁਣ ਮੈਂ ਕੱਲ੍ਹ ਇੱਕ ਉਹ ਧੁੱਸੀ ਬੰਨ੍ਹ ਤੇ ਗਿਆ, ਬੌਲੀ ਪਿੰਡ ਆ, ਉਹਦੇ ਵਿੱਚ ਬਾਬੇ ਉਹਦੇ ਉੱਤੇ ਬੰਨ੍ਹ ਬੰਨ੍ਹ ਰਹੇ ਨੇ। ਤੁਸੀਂ ਉੱਥੋਂ ਸਟੋਰੀ ਆ ਤੁਹਾਡੀ ਵੈਸੇ ਕਰਨ ਵਾਲੀ।
ਜੀ, ਜੀ।
ਬਾਬੇ ਉਹਦੇ ਉੱਤੇ ਬੰਨ੍ਹ ਬੰਨ੍ਹ ਕੇ ਬੰਨ੍ਹ ਰਹੇ ਨੇ। ਮੈਂ ਵੀ 300 ਲੀਟਰ ਉਹਨਾਂ ਨੂੰ ਡੀਜ਼ਲ ਭੇਜਿਆ ਕਿ ਚਲੋ ਡੀਜ਼ਲ ਦੀ ਸੇਵਾ। ਲੋਕ ਟਰੈਕਟਰ ਆਪਣੇ ਤੋੜ ਰਹੇ ਨੇ ਤੇ ਉਹਦੇ ਨਾਲ ਨਾ ਇੱਕ ਠੇਕੇਦਾਰ ਲੱਗਾ, ਉਹਦੇ 15-20 ਬੰਦੇ ਲੱਗੇ ਨੇ। ਉਹ ਬੋਰੀਆਂ ਭਰ ਰਹੇ ਨੇ ਤੇ ਬੋਰੀ ਵੀ ਅੱਧੀ ਅੱਧੀ। ਮੈਂ ਉਹਨਾਂ ਨੂੰ ਪੁੱਛਿਆ, "ਜੀ ਇਹ ਕੀ ਹਿਸਾਬ ਹੈ?" ਕਹਿੰਦੇ, "ਜੀ 8 ਰੁਪਈਏ ਬੋਰੀ ਅਸੀਂ ਲੈਣੀ," ਤੇ ਮਿੱਟੀ ਵੀ ਬਾਬਿਆਂ ਦੀ ਭਰ ਰਹੇ ਨੇ। ਬਿੱਲ ਬਣ ਰਿਹਾ। ਉਸ ਤੋਂ ਬਾਅਦ ਆ ਬੋਰੀਆਂ ਦੇ ਆਲੇ ਦੁਆਲੇ ਰੱਸੀ ਬੰਨ੍ਹੀ ਹੈ। ਮੈਂ ਠੇਕੇਦਾਰ ਨੂੰ ਫੋਨ ਕੀਤਾ, ਮੈਂ, "ਯਾਰ ਰੱਸੀ ਕਾਮਯਾਬ ਹੀ ਨਹੀਂ ਹੈਗੀ, ਇੱਥੇ ਤੇ ਤਾਰ ਬੰਨ੍ਹਣੀ ਚਾਹੀਦੀ, ਰੱਸੀ ਤੇ ਗਲ ਜਾਣੀ ਹੈ।" ਉਹਨੇ ਮੈਨੂੰ ਅੱਗੋਂ ਕਿਹਾ ਕਿ ਯਾਰ ਭਾਜੀ, ਐਸਟੀਮੇਟ ਤਾਰ ਦਾ ਹੀ ਸੀ, ਘਟਾ ਕੇ ਰੱਸੀ ਦਾ ਕਰਤਾ। ਆਪਾਂ ਇੱਥੇ ਵੀ ਕਮਾਈ ਕਰਨੀ ਸ਼ੁਰੂ ਕਰਤੀ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ, ਲੋਕਾਂ ਦੀਆਂ ਮੌਤਾਂ ਦੇ ਉੱਤੇ। ਆਪਾਂ ਉੱਥੇ ਵੀ ਆਪਣੇ ਐਸਟੀਮੇਟ ਘਟਾਤੇ। ਮੈਂ ਅੱਗੇ ਕਿਹਾ ਸੀ 1600 ਕਰੋੜ ਰੁਪਈਆ ਖਰਚ ਕਿੱਥੇ ਹੋਣਾ ਮੋਦੀ ਸਾਹਿਬ ਵਾਲਾ। ਅੱਜ ਆ ਗਿਆ 52 ਕਰੋੜ ਦੇ ਕਿ 82 ਕਰੋੜ ਦੇ ਸਾਡੇ ਇਲਾਕੇ ਦੇ ਵਿੱਚ ਸਕੂਲ ਖਰਾਬ ਹੋਏ ਨੇ ਅਜਨਾਲੇ ਤੇ ਰਾਜਾ ਸਾਂਸੀ ਏਰੀਏ ਦੇ ਵਿੱਚ। ਉਸ ਤੋਂ ਬਾਅਦ ਗੁਰਦਾਸਪੁਰ ਚਲ ਜਾਓ, ਉਸ ਤੋਂ ਬਾਅਦ ਸੁਲਤਾਨਪੁਰ ਲੋਧੀ ਚਲ ਜਾਓ, ਉਸ ਤੋਂ ਬਾਅਦ ਫਿਰੋਜ਼ਪੁਰ ਚਲ ਜਾਓ, 500-700 ਕਰੋੜ ਤੇ ਤੁਹਾਡਾ ਸਕੂਲਾਂ ਤੇ ਲੱਗ ਜਾਣਾ। ਉਸ ਤੋਂ ਬਾਅਦ ਰੋਡ ਨੇ, ਉਸ ਤੋਂ ਬਾਅਦ ਹੋਰ ਸਰਕਾਰੀ ਅਦਾਰੇ ਨੇ, ਹਨਾ, ਜਿਹਦੇ ਵਿੱਚ ਹਸਪਤਾਲ ਨੇ, ਡਿਸਪੈਂਸਰੀਜ਼ ਨੇ। ਫਿਰ ਕਿਸਾਨਾਂ ਦੇ ਹਿੱਸੇ ਕੀ ਆਉਣਾ, ਮਜ਼ਦੂਰਾਂ ਦੇ ਹਿੱਸੇ ਕੀ ਆਉਣਾ? 1600 ਕਰੋੜ ਤੇ ਇਤਨਾ ਹੀ ਜਾਣਾ ਜਿਤਨਾ ਉਹ ਖਪਤ ਮੈਂ ਵਿਖਾ ਹੀ ਰਿਹਾ ਵੀ ਪੂਰ ਬਾਬੇ ਰਹੇ ਨੇ ਤੇ ਬਿੱਲ ਕਿਸੇ ਦਾ ਬਣ ਰਿਹਾ, ਉਹ ਸਾਹਮਣੇ ਹੀ ਹੈ ਨਾ। ਫਿਰ ਇਸੇ ਤਰੀਕੇ ਖਪਤ ਹੋਣੀ। ਮੈਂ ਕਹਿੰਦਾ ਇਹਨਾਂ ਨੂੰ ਤੇ ਅਫਸਰ ਤੇ ਚਾਹੁੰਦੇ ਨੇ ਵੀ ਹੜ੍ਹ ਜਿਹੜਾ ਹਰ ਸਾਲ ਹੀ ਆ ਜਾਇਆ ਕਰੇ।
ਅੱਛਾ, ਪੈਲੀ ਦੇ ਵਿੱਚ ਜਿਹੜੀ ਰੇਤ ਪਹੁੰਚ ਗਈ ਆ, ਲੱਗਦਾ ਕਿ ਉਹਦੇ ਨਾਲ ਸਾਰੇ ਭਰਪਾਈ ਹੋ ਜਾਏਗੀ? ਇੱਕ ਐਲਾਨ ਵੱਡਾ ਕਰ ਦਿੱਤਾ, ਰੇਤ ਵੇਚ ਲਓ ਜੀ, ਕੋਈ ਮਾਮਲਾ ਦਰਜ ਨਹੀਂ।
ਸਰਕਾਰ ਦੀ ਉਹ ਪਾਲਿਸੀ ਜਿਹੜੀ ਬਿਲਕੁਲ ਉਹ ਬੇਵਕੂਫਾਂ ਵਾਲੀ ਹੈ। ਮੈਂ ਇਹਦੇ ਉੱਤੇ ਇਹਨਾਂ ਨੂੰ ਸਭ ਤੋਂ ਪਹਿਲੇ ਦਿਨ ਸਲਾਹ ਦਿੱਤੀ ਸੀ ਕਿ ਜਿਹਦਾ ਰੇਤ ਉਹਦੀ ਖੇਤ, ਉਹ ਇਸ ਤਰੀਕੇ ਨਹੀਂ ਉਹਨਾਂ ਤੇ ਬਣਾਤੀ, ਜਿਹਦਾ ਖੇਤ ਉਹਦੀ ਰੇਤ। ਮੈਂ ਇਹਨਾਂ ਨੂੰ ਕਿਹਾ ਸੀ ਕਿ ਜਿਹੜੇ ਪਿੰਡ ਤੋਂ ਜਿੰਨੀ ਰੇਤ ਨਿਕਲਦੀ ਹੈ, ਨੰਬਰ 1 ਤੇ ਉਹ 1 ਸਾਲ ਤੱਕ ਜਿਹੜੀ ਇਹਨਾਂ ਦਾ ਉਹਦੇ ਉੱਤੇ ਕਬਜ਼ਾ ਹੋਣਾ ਚਾਹੀਦਾ। ਉਹ ਡਿਵੈਲਪਮੈਂਟ ਤੇ ਪੈਸੇ ਲੱਗਣੇ ਚਾਹੀਦੇ ਨੇ, ਉਹ ਜਿਹੜੇ ਇਲਾਕੇ 'ਚ ਨੁਕਸਾਨ ਹੋਇਆ ਉਹਦੇ ਤੇ ਪੈਸੇ ਲੱਗਣੇ ਚਾਹੀਦੇ ਨੇ। ਮੰਨ ਲਓ ਮੇਰੇ ਆਹ ਖੇਤ ਦੇ ਵਿੱਚ 4-5 ਫੁੱਟ ਰੇਤ ਚੜ੍ਹ ਗਈ, ਮੇਰਾ ਤੇ ਸਰ ਗਿਆ, ਅਗਲੇ ਪਾਸੇ ਵੀ ਪਾਣੀ ਗਿਆ, ਉਹਨਾਂ ਦਾ ਕੀ ਕਸੂਰ ਹੈ? ਇਹ ਸਾਰਾ ਮਤਲਬ ਕੰਬਾਈਨ ਕਰਨਾ ਚਾਹੀਦਾ ਸੀ। ਅੰਨ੍ਹੀ ਮਤਲਬ ਕੀ ਕਹਿੰਦੇ, ਅੰਨ੍ਹੀ ਪੀਵੇ ਤੇ ਕੁੱਤੀ ਚੱਟੇ ਵਾਲਾ ਹਿਸਾਬ ਹੈ ਵੀ ਫਿਰ ਇਹ ਮਤਲਬ ਕੋਈ ਸਿਸਟਮ ਹੀ ਨਹੀਂ, ਕੋਈ ਸਮਝ ਹੀ ਨਹੀਂ। ਇਹ ਫੇਸਬੁੱਕ ਤੇ ਕਮੈਂਟ ਵੇਖਦੇ ਨੇ ਕਿ ਲੋਕ ਡਿਮਾਂਡ ਕੀ ਕਰ ਰਹੇ ਨੇ, ਉਸੇ ਹਿਸਾਬ ਨਾਲ ਸਰਕਾਰ ਚਲਾਉਣੀ ਸ਼ੁਰੂ ਕਰ ਦਿੰਦੇ ਨੇ, ਉਸੇ ਹਿਸਾਬ ਨਾਲ ਜਿਹੜਾ ਲਾਅ ਬਣਾਉਣਾ ਸ਼ੁਰੂ ਕਰ ਦਿੰਦੇ ਨੇ। ਇਦਾਂ ਥੋੜ੍ਹੀ ਚਾਹੀਦਾ।
ਬੜਿਆਂ ਜਣਿਆਂ ਕੋਲ, ਬੜੇ ਲੋਕਾਂ ਕੋਲ ਦੱਸਿਆ ਵੀ ਨਹੀਂ ਜਾਣਾ, ਵੀ ਸਾਬਤ ਵੀ ਨਹੀਂ ਕੀਤਾ ਜਾਣਾ ਸਾਡਾ ਨੁਕਸਾਨ ਕਿੰਨਾ ਹੋਇਆ। ਜਿਹੜੇ ਪਸ਼ੂ ਨੇ ਬੜੇ ਜਿਹੜੇ ਰੁੜ੍ਹ ਕੇ ਗੁਆਂਢੀ ਦੇਸ਼ ਦੇ ਵਿੱਚ ਅਸੀਂ ਕਹਿ ਸਕਦੇ ਪਹੁੰਚ ਗਏ ਨੇ, ਬੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਪਈਆਂ। ਲੱਗਦਾ ਕਿ ਉਹ ਸਾਬਤ ਹੀ ਨਹੀਂ ਕਰਨਗੇ, ਸਾਬਤ ਕਰ ਸਕਣਗੇ ਨਹੀਂ ਤੇ ਉਹਨਾਂ ਦੀ ਭਰਪਾਈ ਕਿਸ ਤਰ੍ਹਾਂ ਹੋਏਗੀ?
ਤੁਸੀਂ ਪਸ਼ੂਆਂ ਦੇ ਉੱਤੇ ਵੀ ਲਾ ਲਓ ਜੀ, ਮੰਨ ਲਓ ਕਿਸੇ ਦੇ 10 ਪਸ਼ੂ ਰੁੜ੍ਹ ਗਏ ਨੇ, ਠੀਕ ਹੈ, ਪਹਿਲੀ ਗੱਲ ਤੇ ਸਰਕਾਰ ਨੇ ਉਹਦੀ ਕੀਮਤ ਤੈਅ ਕਰ ਦਿੱਤੀ। ਅਸੀਂ ਉਦਣ ਮੱਝ ਲੈ ਕੇ ਦਿੱਤੀ ਵੀ 1,18,000 ਦੀ ਆਈ ਹੈ। ਸਰਕਾਰ ਨੇ ਉਹਦੀ ਕੀਮਤ ਤੈਅ ਕਰ ਦਿੱਤੀ, 30 ਤੋਂ 35,000 ਰੁਪਈਆ ਮਿਲਣਾ ਇੱਕ ਪਸ਼ੂ ਦਾ। ਫਿਰ ਜੇ ਕਿਸੇ ਦੇ 10 ਰੁੜ੍ਹ ਗਏ ਨੇ ਤੇ ਤਿੰਨਾਂ ਦੇ ਮਿਲਣੇ ਨੇ, ਉਹ ਚ ਤੈਅ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਨਾ ਰਹਿ ਗਈ, ਘਾਟਾ ਪੂਰਾ ਤੇ ਹੋ ਜਾਏ, ਜਾਂ ਤੇ ਜਿੰਨੇ ਰੁੜ੍ਹੇ ਹੋਣ ਓਨਿਆਂ ਦਾ ਮੁਆਵਜ਼ਾ ਮਿਲਣਾ ਹੋਵੇ। ਜੇ ਕਿਸੇ ਦੀਆਂ ਮੁਰਗੀਆਂ ਰੁੜ੍ਹ ਗਈਆਂ ਨੇ ਤੇ ਉਹਨੂੰ 100 ਰੁਪਈਆ ਮੁਰਗੀ ਮਿਲਣੀ ਹੈ ਤੇ ਉਹਦੀ ਲਿਮਟ ਵੀ 10,000 ਹੈ।
ਵੀ 100 ਦੇ ਮਿਲਣੇ ਨੇ ਤੇ ਜਿਹਦੇ ਪੋਲਟਰੀ ਫਾਰਮ 'ਚ ਮੁਰਗੀ 1000 ਹੋਊਗੀ, 2000 ਹੋਊਗੀ ਤੇ ਉਹ ਕੀ ਕਰੂਗਾ? ਮਤਲਬ ਇਹ ਸਿਰਫ ਅੱਖਾਂ ਦੇ ਉੱਤੇ ਨਾ, ਅੱਖਾਂ 'ਚ ਮਿੱਟੀ ਪਾਉਣ ਵਾਲਾ ਕੰਮ ਹੈ, ਖਾਨਾ ਪੂਰਤੀ ਕਰਨ ਵਾਲਾ ਗੱਲ ਹੈ। ਮੁਆਵਜ਼ਾ ਤਾਂ ਕੋਈ ਆਉਣਾ ਹੀ ਨਹੀਂ। ਜੇ ਕਿਸਾਨ ਨੂੰ ਵੀ 18 ਤੋਂ 20 ਹਜ਼ਾਰ ਰੁਪਈਆ ਮਿਲਣਾ, ਉਹਦੀ ਬਿਜਾਈ ਦਾ ਕਿੰਨਾ ਖਰਚਾ, ਉਹਦੀ ਤੋਂ ਹੁਣ ਜਿੰਨੀ ਉਹਦੀ ਸਿਲਟਿੰਗ ਚੜ੍ਹ ਗਈ ਹੈ, ਇਹਨੂੰ ਸਾਫ਼ ਕਰਾਉਣ ਦਾ ਕਿੰਨਾ ਖਰਚਾ, ਉਹਦੇ ਉੱਤੇ ਤੇ ਮਤਲਬ ਮੁਆਵਜ਼ਾ ਮਿਲ ਹੀ ਨਹੀਂ ਸਕਦਾ। ਮੈਂ ਤੁਹਾਨੂੰ ਦੱਸਦਾ, ਜਿੰਨਾ ਨੁਕਸਾਨ ਹੈ ਉਹ ਹੋ ਹੀ ਨਹੀਂ ਸਕਦਾ।
ਚੱਲਦੀ ਪਈ ਹਰ
ਦੂਜੀ ਚੀਜ਼, ਮੰਨ ਲਓ ਇਹ ਮਕਾਨ, ਮੈਂ ਅੰਦਰ ਤੁਸੀਂ ਵੇਖਿਆ?
ਮੈਂ ਚਾਹਾਂਗਾ ਨਾਲ ਆਪਣਾ ਕੈਮਰੇਮੈਨ ਦੇ
ਮੈਂ ਅੰਦਰ ਇੱਕ ਚੀਜ਼ ਤੁਹਾਨੂੰ ਦਿਖਾਉਣਾ ਮਕਾਨ ਦੇ ਵਿੱਚ ਵੀ ਮੁਆਵਜ਼ਾ ਕਿਸ ਤਰ੍ਹਾਂ ਮਿਲਣਾ ਮੁਕਾਬਲਾ।
ਬਿਲਕੁਲ, ਇਹ ਦੇਖ ਸਕਦੇ ਹੋ ਕਿ ਬਿਲਕੁਲ।
ਆਹ ਦੇਖੋ ਬਾਲੇ ਨੇ ਨਾ। ਇਹ ਚੋ ਰਹੇ ਨੇ, ਆਹ ਉੱਤੇ ਨਿਸ਼ਾਨ ਪਏ ਨੇ।
ਜੀ।
ਇਹ ਚੋਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਪੂਰੀ ਛੱਤ ਬਦਲਣ ਦਾ ਮੁਆਵਜ਼ਾ ਨਹੀਂ ਮਿਲਣਾ। ਚਾਰ ਪੰਜ ਬਾਲੇ ਡਿੱਗੇ ਹੋਣਗੇ, ਮੁਆਵਜ਼ਾ ਨਹੀਂ ਮਿਲਣਾ। ਪੂਰੀ ਛੱਤ ਡਿੱਗੀ ਹੋਏਗੀ ਤੇ 1,20,000 ਰੁਪਈਆ ਮਿਲਣਾ। ਤੇ ਪੂਰੀ ਛੱਤ ਕਿਤੇ ਵੀ ਨਹੀਂ ਡਿੱਗੀ, ਕਿਤੋਂ ਚਾਰ ਬਾਲੇ ਡਿੱਗੇ, ਕਿਤੋਂ। ਤੇ ਹੁਣ ਇਹ ਛੱਤ ਕਿਸੇ ਕੰਮ ਦੀ ਨਹੀਂ, ਪਰ ਜੇ ਤੁਸੀਂ ਸਰਕਾਰੀ ਤੌਰ ਤੇ ਇਹਦਾ ਮੁਆਇਨਾ ਕਰਾ ਲਓ ਤੇ ਇਹਦਾ ਮੁਆਵਜ਼ਾ ਮਿਲਣਾ ਹੀ ਨਹੀਂ, ਜ਼ੀਰੋ ਹੈ।
ਤੇ ਡਰ ਉਹਨਾਂ ਕਹਿਣਾ ਜੀ ਧੜਕੂ ਹਰ ਵੇਲੇ ਕਿ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣੀ ਹੈ, ਜਾਨ ਵੀ ਜਾ
ਮੈਂ ਇਹ ਤੇ ਘਰ ਨਹੀਂ ਜੀ, ਅਸੀਂ ਜਿੱਥੇ ਪਿਛਲੇ ਘਰੋਂ ਦਿੱਤੇ ਸੀਗੇ ਪੈਸੇ, ਉਹ ਰਾਤ ਵਿਚਾਰਾ ਬੱਚਾ ਕਿਸੇ ਦੇ ਘਰ ਜਾ ਕੇ ਸੁੱਤਾ। ਪੇਰੈਂਟਸ ਕਮਰਿਆਂ ਚੋਂ ਬਾਹਰ ਨਿਕਲ ਕੇ ਤੇ ਬਾਹਰ ਮੇਜ਼ ਦੇ ਉੱਤੇ ਤਰਪਾਲ ਲੈ ਕੇ ਸੌਂਦੇ ਰਹੇ ਨੇ ਬਰਸਾਤ ਦੇ ਵਿੱਚ, ਵੀ ਇਹ ਪਤਾ ਨਹੀਂ ਕਦੋਂ ਡਿੱਗ ਪੈਣੀ। ਆਹ ਹਾਲਾਤ ਨੇ।
ਇੰਨੀ ਡਹਿਲ ਸੀ।
ਇੰਨੀ ਡਹਿਲ ਸੀ, ਹਾਂ। ਆਹ ਹਾਲਾਤ ਨੇ ਸਾਰੇ। ਸੋ ਸਾਡੇ ਕੋਲੋਂ ਤੇ ਐਵੇਂ ਮਤਲਬ ਉਹ ਚਿੜੀ ਦੀ ਚੁੰਝ ਜਿੰਨਾ ਜਿੱਥੇ ਜਿੱਥੇ ਸਾਡੇ ਕੋਲ ਪਾਣੀ ਪੈ ਰਿਹਾ, ਅੱਗ ਬੁਝਾਉਣ ਲਈ ਅਸੀਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਉਮੀਦ ਹੈਗੀ ਸੀ ਤੁਹਾਨੂੰ ਕਿ ਸਾਡੇ ਵੱਲ ਵੀ ਕੋਈ ਰੁਖ ਕਰੇਗਾ, ਕਿਉਂਕਿ ਤੁਹਾਡਾ ਘਰ ਸੜਕ ਤੋਂ ਕਾਫੀ ਪਿਛੜਿਆ ਹੋਇਆ, ਕਾਫੀ ਦੂਰੀ ਦੇ ਵਿੱਚ ਆ। ਉਮੀਦ ਸੀ ਤੁਹਾਨੂੰ?
ਹੈਗੀ ਸੀ।
ਕਿਹਦੇ ਵੱਲੋਂ ਉਮੀਦ ਸੀ? ਕੌਣ ਆਇਆ?
ਇਹਨਾਂ ਵੱਲੋਂ ਕੱਲ੍ਹ ਜਦੋਂ ਇਹ ਆਏ, ਫਿਰ ਅੱਜ ਦੀ ਹਾਂਜੀ।
ਇਹ ਉਮੀਦ ਜਾਗੀ। ਪਰ ਪਹਿਲਾਂ ਜਦੋਂ ਲਗਾਤਾਰ ਮਦਦ ਚੱਲਦੀ
ਪਹਿਲਾਂ ਤਾਂ ਕਿਉਂਕਿ ਲੋਕ ਪਿੱਛੋਂ ਜਿਹੜੇ ਸਮਾਨ ਲੁਹਾਈ ਜਾਂਦੇ ਸੀ, ਤਗੜੇ ਲੋਕ ਸੀ, ਉਹ ਕਹਿੰਦੇ ਸੀ ਵੀ ਇੱਥੋਂ ਅਸੀਂ ਗਾੜੀ ਪਹੁੰਚਾ ਦਿਆਂਗੇ। ਗਾੜੀ ਕੋਈ ਨਹੀਂ ਸੀ ਪਹੁੰਚਾਉਂਦਾ, ਕਿਉਂਕਿ ਇੱਧਰ ਪਾਣੀ ਸੀ ਪੈਲੀਆਂ 'ਚ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਇਸ ਟਾਈਮ 24 ਸਾਲ ਜੀ।
ਨਸ਼ਾ ਕੀ ਕਰਦੇ?
ਕੋਈ ਨਹੀਂ, 1 ਰੁਪਏ ਦਾ ਨਹੀਂ।
ਸੱਚੀ ਗੱਲ?
ਹਾਂਜੀ, ਜਿੱਥੋਂ ਮਰਜ਼ੀ ਪੁੱਛ ਸਕਦੇ ਪਿੰਡ 'ਚੋਂ। ਹਾਂਜੀ।
ਭੈਣ, ਤੁਹਾਡੇ ਕਰਕੇ ਇਹ Mandeep Singh Manna ਤੇ ਹੋਰ ਵੀ ਲੋਕ ਜਿਹੜੇ ਆ ਲਗਾਤਾਰ ਤੁਹਾਡੇ ਕਰਕੇ ਪਹੁੰਚਦੇ ਪਏ। ਇੱਕ ਖਾਸ ਕਰਕੇ ਤੁਹਾਡਾ ਪੁੱਤ ਨਸ਼ਾ ਨਹੀਂ ਕਰਦਾ, ਤਾਂ ਕਰਕੇ ਪਹੁੰਚੇ ਕਿ ਮਿਹਨਤੀ ਲੋਕ ਨੇ, ਮਿਹਨਤੀ ਲੋਕਾਂ ਵਾਸਤੇ ਤੁਰਨਾ ਚਾਹੀਦਾ।
ਹਾਂਜੀ, ਕਿਉਂਕਿ ਵੀਰ ਜੀ, ਜਿਹੜਾ ਝੂਠ ਕਿਉਂ ਬੋਲਣਾ, ਜਿਹੜੀ ਗੱਲ ਸੱਚਾਈ ਆ, ਸੱਚਾਈ ਆ, ਕਿਉਂਕਿ ਤੁਸੀਂ ਆਸ-ਪਾਸ ਵੀ ਪਤਾ ਕਰ ਸਕਦੇ ਜੀ। ਮੈਨੂੰ ਵੀਰ ਜੀ ਦਾ ਪਤਾ ਲੱਗਾ ਸੀ ਉੱਥੋਂ ਗੁਜਰਪੁਰਿਓਂ। ਮੈਂ ਕਦੀ ਕਿਤੇ ਪਤਾ ਕਰਦੀ ਰਹੀ, ਕਦੀ ਕਿਤੇ। ਮੈਨੂੰ ਕਿ ਵੀਰ ਨੇ ਦੱਸ ਪਾਈ ਵੀ ਭਲੇ ਪਿੰਡ ਆ। ਫਿਰ ਮੈਂ ਉਹ ਭੈਣ ਨੂੰ ਨਾਲ ਲੈ ਕੇ ਗਈ। ਸਾਡੇ ਕੋਲ ਉਦਣ ਪੈਸਾ ਨਹੀਂ ਸੀ ਕੋਈ ਹੈਗਾ, 150 ਰੁਪਈਆ ਸੀ ਉਹਦਾ, ਮੋਟਰਸਾਈਕਲ ਸੀ ਉਹਦੇ ਮਗਰ ਮੈਂ ਬਹਿ ਕੇ ਗਈ। ਕੱਲ੍ਹ ਉਹਨਾਂ ਦੀ ਗੱਲ ਕਰਨੀ ਸੀ, ਮੈਂ ਕਿਹਾ ਵੀਰ ਜੀ ਹੁਣਾਂ ਕਹਿਣਾ ਆਪਣੀ ਛਿੜੀ ਆ। ਹਾਂਜੀ, ਹਾਂਜੀ।
ਦੱਸੋ ਸਾਰੀ ਗੱਲ।
ਹਾਂ, ਉਹ ਵੀਰ ਜੀ ਅਸੀਂ ਪੈਲੀ ਵੇਚੀ ਸੀ। ਮੇਰਾ ਆਦਮੀ ਪੂਰਾ ਹੋ ਗਿਆ ਸੀ ਤੇ ਅਸੀਂ ਇਸ ਤਰ੍ਹਾਂ ਗੱਡੀ ਲੈਣ ਦੀ ਕੋਸ਼ਿਸ਼, ਸਾਨੂੰ ਕਿਸੇ ਨੇ ਕਿਹਾ ਗੱਡੀ ਲੈ ਲਓ, ਤੇ ਉਹਨਾਂ ਨੇ ਕਿਹਾ ਤੁਹਾਨੂੰ ਖਰਚਾ ਆਈ ਜਾਊਗਾ, ਤੁਹਾਡਾ ਖਰਚਾ ਤੁਰੀ ਜਾਊਗਾ। ਇਹ ਮੇਰਾ ਬੇਟਾ ਛੋਟਾ ਸੀ, ਬੇਟੀ ਉਹ ਅਸੀਂ ਗੱਡੀ ਲੈਤੀ ਉਹਨੂੰ।
ਪੈਲੀ ਵੇਚ ਕੇ ਗੱਡੀ ਲੈਤੀ ਉਹਨੇ ਤੁਹਾਨੂੰ?
ਓਕੇ। ਉਹਨੇ ਸਾਡਾ ਫੋਨ ਚੁੱਕਣਾ ਬੰਦ ਕਰਤਾ, ਸਾਡੀ ਉਹਨੇ ਸੁਣੀ ਗਿਣੀ ਨਹੀਂ। ਗੱਡੀ ਲੈ ਪੈਲੀ ਅਸੀਂ 21 ਲੱਖ ਦੀ ਵੇਚੀ ਸੀ।
ਵੇਚੀ ਸੀ ਪੈਲੀ?
ਉਹ ਅਸੀਂ ਕਰਜ਼ਾ ਲਾਇਆ ਸੀ, ਸਾਡੇ ਤੇ ਲਿਮਟ ਸੀ, ਉਹ ਸਾਡੇ ਸਟੈਚ ਦੇ ਸੀ ਪੈਸੇ। ਬਾਕੀ 7-8 ਲੱਖ ਰੁਪਈਆ ਉਹ ਲੈ ਗਿਆ ਸਾਡੇ ਕੋਲ, ਜਿਹੜੇ ਬਚੇ ਉਹ ਅਸੀਂ ਦੇਣੇ ਲੈਣੇ ਸੀ ਨਿੱਕੇ ਨਿੱਕੇ, ਉਹ ਦਿੱਤੇ ਗਏ।
ਧੋਖਾ ਕਰ ਗਿਆ ਤੁਹਾਡੇ ਨਾਲ?
ਧੋਖੇ ਕਰ ਗਿਆ ਬਾਅਦ ਚ। ਹਾਂ, ਨਹੀਂ, ਨਹੀਂ ਲਿਆ।
ਹਾਂ,
ਮੰਨਾ ਜੀ, ਇਸ ਤਰ੍ਹਾਂ ਦੇ ਲੋਕਾਂ ਨਾਲ ਵੀ ਧੋਖਾ ਕਰਨ ਲੱਗੇ ਕੋਈ ਸੋਚਦਾ ਨਹੀਂ। ਜਿਹੜਾ ਪਹਿਲਾਂ ਦੁਖੀ ਆ, ਉਹ ਹੱਥ ਤੇ ਹੱਥ ਮਾਰਨ ਦੀ ਕਰਦਾ ਹਰ ਕੋਈ।
ਡੰਗਰ ਚੋਰੀ ਹੋ ਗਏ ਵੀਰ ਜੀ, ਬਹੁਤ ਮੁਸ਼ਕਲ ਹੋਈ ਮੈਨੂੰ ਡੰਗਰਾਂ ਤੋਂ।
ਜੀ, ਜੀ।
ਸੁਖਚੈਨ, ਪਤਾ ਕੀ ਆ, ਧੋਖਾ ਕਰਨ ਵਾਲੇ ਵੀ ਬੜੇ ਨੇ। ਮੈਂ ਤਾਂ ਤੁਹਾਨੂੰ ਆਹ ਸਰਕਾਰੀ ਲੁੱਟ ਵਿਖਾ ਦਿੱਤੀ ਕਿੰਨੀ ਹੈ, ਤੇ ਦੇਣ ਵਾਲੇ ਵੀ ਬੜੇ ਨੇ। ਇਹ ਮੇਰਾ ਦੋਸਤ ਆ, ਮੇਰੇ ਖਿਆਲ ਵੀ ਪੰਜ ਛੇ ਇਹਦੇ ਰੈਸਟੋਰੈਂਟ ਨੇ ਜੀ, ਚੰਗੇ ਚੱਲਦੇ ਨੇ, ਟਾਈਮ 1 ਮਿੰਟ ਦਾ ਨਹੀਂ ਹੈਗਾ, ਤੇ 29 ਤਰੀਕ ਤੋਂ ਮੇਰੇ ਨਾਲ ਲੱਗਾ। ਹੁਣ ਵੀ ਇਹਦਾ ਦੋਸਤ ਹੈ, ਇੱਕ ਪਾਰਟਨਰ ਹੈ ਇਹਦਾ ਜਲੰਧਰ ਦੇ ਵਿੱਚ, ਉਹਨੇ ਐਫਰਟ ਕੀਤਾ ਕਿ ਯਾਰ ਇਹ ਲੈਂਟਰ ਸਾਡੇ ਵੱਲੋਂ ਪਵਾ ਲਿਆ ਜਾਵੇ। ਔਰ ਜਿੱਥੇ ਮਤਲਬ ਲੁੱਟਣ ਵਾਲੇ ਨੇ, ਉੱਥੇ ਦੇਣ ਵਾਲੇ ਵੀ ਬੜੇ ਨੇ। ਬੰਦੇ ਆਪਣਾ ਕੰਮ ਛੱਡ ਕੇ ਵੀ ਤੁਰੇ ਫਿਰਦੇ ਨੇ। ਅੱਜ 29 ਤਰੀਕ ਤੋਂ ਕੰਮ ਦਾ ਹਰਜਾ ਵੀ ਹੁੰਦਾ ਪਿੱਛੇ। ਨਵਾਂ ਇੱਕ ਨੇ ਹੋਰ ਆਪਣਾ ਵੈਂਚਰ ਸ਼ੁਰੂ ਕਰਨਾ ਸੀ, ਰਾਤ ਨੂੰ ਉੱਥੇ ਜਾ ਕੇ ਵੇਂਹਦਾ, ਦਿਨੇ ਸਾਡੇ ਨਾਲ ਤੁਰਿਆ ਫਿਰਦਾ। ਮਤਲਬ ਇਸ ਤਰੀਕੇ ਦੇ ਲੋਕ ਵੀ ਹੈਗੇ ਨੇ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਲੋਕਾਂ ਦੀ, ਵੱਧ ਤੋਂ ਵੱਧ ਸਹਾਰਾ ਬਣਿਆ ਜਾਵੇ, ਔਰ ਲੋਕਾਂ ਦੇ ਵਾਕਈ ਹਾਲਾਤ ਹੀ ਵੇਖਣ ਵਾਲੇ ਨੇ।
ਬਿਲਕੁਲ, ਵਾਕਿਆ ਸਹੀ ਗੱਲ ਹੈ ਕਿ ਹਾਲਾਤ ਦੇਖਣ ਵਾਲੇ ਨੇ।
ਵਿਆਹ ਹੋਣਾ ਹੈ, ਮੈਂ ਜੋ ਘਰ ਹੀ ਉਹਨੂੰ ਛੱਤ ਹੀ ਮਿਲ ਜਾਵੇ ਚੰਗੀ, ਮਿਹਨਤ ਉਹ ਕਰਨ ਵਾਲਾ, ਮਤਲਬ ਮੈਨੂੰ ਤਾਂ ਲੱਗਾ ਹੀ ਆ ਵੀ ਮਿਹਨਤ ਕਰਦਾ ਜਿਹੜਾ ਆਪਦੀ ਮਾਂ ਦਾ ਖਿਆਲ ਰੱਖਦਾ। ਭੈਣ ਹੈ ਮੇਰੇ ਖਿਆਲ ਇੱਕ ਇਹਦੀ, ਉਹ ਬੁਟੀਕ ਚਲਾਉਂਦੀ ਹੈ, ਮਤਲਬ ਛੋਟਾ ਜਿਹਾ ਕਿਸੇ ਪਿੰਡ ਦੇ ਵਿੱਚ ਹੀ ਹੈ ਨਾ, ਕੋਈ ਬਹੁਤਾ ਕਮਾਇਆ। ਮੈਂ ਤਾਂ ਕੱਲ੍ਹ ਪੁੱਛਿਆ, ਮੈਂ ਕਿਹਾ ਕੋਈ ਮੋਟਰਸਾਈਕਲ ਹੈਗਾ? ਕਹਿੰਦਾ ਨਹੀਂ ਹੈਗਾ ਜੀ, ਇੱਕੋ ਹੀ ਐਕਟਿਵਾ, ਉੱਤੇ ਭੈਣ ਜਾਂਦੀ ਹੈ ਤੇ ਉਹੀ।
ਜਿੱਥੋਂ ਗੱਡੀ 'ਚ ਸਾਨੂੰ ਆਉਂਦੇ ਆ, ਘੱਟ ਤੋਂ ਘੱਟ 5, 7, 10 ਮਿੰਟ ਲੱਗ ਗਏ ਆ ਤੇ ਪੈਦਲ ਜਾਂਦੇ ਰੋਜ਼।
ਪੈਦਲ ਜਾਂਦੇ ਨੇ ਤੇ ਹਾਲਾਤ ਤੇ ਫਿਰ ਸਾਰੇ ਬਣੇ ਨੇ ਔਰ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਘਰ ਫੜਿਆ ਜਾਵੇ, ਕਿ ਕਿਸ ਤਰੀਕੇ ਕੀਤਾ ਜਾਵੇ, ਕਿਉਂਕਿ ਜੇ ਤੁਸੀਂ ਸਰਕਾਰੀ ਮਦਦ ਦੀ ਆਸ ਰੱਖੋਗੇ ਤੇ ਕੁਝ ਨਹੀਂ ਮਿਲਣਾ, ਹਨਾ। ਉਹ ਸਿਰਫ ਤੁਹਾਨੂੰ ਬਾਲੇ ਮਿਲਣੇ ਨੇ, ਉਹ ਤਾਂ ਪਏ ਨੇ, ਫਿਰ ਇਹਨੂੰ ਹੀ ਰਿਪੇਅਰ ਕਰਾ ਲੈਂਦੇ ਨੇ ਵੀ ਹਰ ਵੇਲੇ ਜਿਹੜਾ ਮਤਲਬ ਖਤਰਾ ਜਿਹੜਾ ਉਹ ਮੰਡਰਾਉਂਦਾ ਰਹੇ।
ਦੇਖੋ, ਜੇਕਰ ਕੋਈ ਵੀ ਮੁਸ਼ਕਲ ਕਿਸੇ ਨੂੰ ਆਉਂਦੀ ਆ ਤਾਂ ਇੱਕ ਤੋਂ ਬਾਅਦ ਇੱਕ ਹਰ ਕੋਈ ਦੁਖੀ ਆ। ਕਹਿ ਸਕਦੇ ਕਿ ਜਦੋਂ ਇਹਨਾਂ ਦਾ ਲੈਂਟਰ ਪੈਂਦਾ ਪਿਆ, ਪਾਉਣ ਦੀ ਜਿਹੜੀ ਤਿਆਰੀ ਕੀਤੀ ਗਈ ਤੇ ਦੂਸਰੀ ਭੈਣ ਵੀ ਇੱਥੇ ਪਹੁੰਚੀ ਹੈ, ਮੇਰਾ ਵੀ ਘਰ ਵਾ ਢੱਠ ਗਿਆ ਵਾ, ਡਿੱਗ ਪਿਆ ਵਾ, ਤਾਂ ਹਰ ਕੋਈ ਮਦਦ ਵਾਸਤੇ ਅਗਾਂਹ ਵਧਦਾ ਪਿਆ। ਭੈਣ, ਰੋਂਦੇ ਪਏ ਸੀ ਤੁਸੀਂ।
ਹਾਂਜੀ।
ਸੱਚਾਈ ਹੈ ਸਾਰੀ? ਕੀ ਕੀ ਹੈ?
ਹਾਂਜੀ, ਸੱਚਾਈ ਆ। ਮੈਂ ਤੇ ਇਹੀ ਆਹਨੀ, ਤੁਸੀਂ ਘਰ ਇੱਕ ਵਾਰ ਵੇਖ ਲਓ ਜਾ ਕੇ।
ਨਹੀਂ, ਉਹ ਵੇਖਣਗੇ, ਉਹ ਤੇ ਕਹਿ ਦਿੱਤਾ, ਪਰ ਕੀ ਹੈਗਾ, ਕੀ ਪ੍ਰੋਬਲਮ ਕੀ ਤੁਹਾਨੂੰ?
ਪ੍ਰੋਬਲਮ ਇਹੋ ਹੀ ਆ ਵੀ ਘਰ ਵਾਲਾ ਜਿਹੜਾ ਦਿਹਾੜੀ ਕਰਦਾ ਆ, ਵੀ ਗੱਤੇ ਮਿੱਲ 'ਚ ਲੱਗਾ, ਝੂਠ ਨਹੀਂ ਮਾਰਨਾ, 6000 ਰੁਪਇਆ ਲੈਣ ਡਿਆ ਆ। ਹਾਂ। ਤੇ ਬੱਚੇ ਮੇਰੇ ਸਰਕਾਰੀ ਸਕੂਲੇ ਪੜ੍ਹਨ ਡਏ ਆ। ਹਾਂ। ਤੇ ਹਾਲਾਤ ਏਦਾਂ ਹੀ ਆ, ਕੱਚਾ ਆ, ਘੋਰ ਪਏ ਆ ਤੇ ਉੱਤੇ ਬਾਲਿਆਂ ਵਾਲੀ ਛੱਤ ਆ।
ਘਰ ਦਾ ਕੀ ਹਾਲਾਤ ਆ? ਪਾਣੀ ਨਾਲ ਕਿੰਨੀ ਕੁ ਮੁਸੀਬਤ?
ਪਾਣੀ ਨਾਲ ਤੇ ਬੜੀ, ਅਸੀਂ ਪਹਿਲਾਂ ਤੇ ਉਹ ਵੱਡਿਆਂ ਦੇ ਕਮਰੇ ਤੇ ਵੀ ਭਾਜੀ ਹੁਣਾਂ ਦੇ ਚੜ੍ਹੇ ਹਾਂ। ਮੁੜ ਕੇ ਉਹਦੇ ਦੂਜੀ ਰਾਹੀਂ ਅਸੀਂ ਚੱਲ ਗਏ ਮੁੜ ਕੇ।
ਬਿਲਕੁਲ, ਇਹ ਦੁਖੀ ਪਰਿਵਾਰ ਨੇ, ਜਦੋਂ ਕੋਈ ਵੀ ਹੱਥ ਅਗਾਂਹ ਵੱਧਦਾ ਹੈ ਤਾਂ ਉਮੀਦ ਜਾਗ ਜਾਂਦੀ ਹੈ ਸਭ ਦੇ ਵਿੱਚ ਕਿ ਕੋਈ ਸਾਡੇ ਤੱਕ ਪਹੁੰਚਦਾ ਪਿਆ ਵਾ।
ਮੇਰੇ ਨਾਲ ਸਰਦਾਰ ਜੀ ਆਏ ਨੇ, ਉਹਨਾਂ ਦਾ ਬੇਟਾ ਬਾਹਰ ਹੈ ਜੀ। ਅੰਕਲ ਨੂੰ ਮਿਲਾਈਂ।
ਬਿਲਕੁਲ।
ਇਹਨਾਂ ਦੇ ਲੈਂਟਰ ਦਾ ਖਰਚਾ ਜਿਹੜਾ ਸੁਖਚੈਨ ਹੈਗਾ, ਮਤਲਬ 1.5 ਕੁ ਲੱਖ ਦਾ ਸਮਾਨ ਹੋਣਾ, ਕਿਉਂਕਿ ਕੰਧਾਂ ਨਵੀਆਂ ਹੀ ਨੇ। ਹਾਂ, ਹਾਂ। ਔਰ ਉਹਦੇ ਵਿੱਚੋਂ ਨਾਲ ਆਪਣੇ ਇੱਕ ਲੈ ਕੇ ਆਏ ਨੇ ਜਿਨ੍ਹਾਂ ਦਾ ਕੰਮ ਹੈ ਸਾਰਾ ਰੇਤਾ, ਬਜਰੀ, ਸੀਮੈਂਟ ਦਾ, ਉਹਨਾਂ ਨੇ ਸਾਰਾ ਐਸਟੀਮੇਟ ਲਾ ਲਿਆ ਔਰ ਅਸੀਂ ਇਹਨਾਂ ਦੀ 2 ਕੁ ਲੱਖ ਦੀ ਜਿਹੜੀ ਉਹ ਮਦਦ ਕਰ ਰਹੇ ਹਾਂ। ਬਿਲਕੁਲ। ਤੇ ਇਹ ਕਰ ਰਹੇ ਨੇ, ਇਹਨਾਂ ਦਾ ਬੇਟਾ ਜਿਹੜਾ ਕੈਨੇਡਾ ਹੈ, ਅਮਨ ਦਾ ਉਹ ਪਾਰਟਨਰ ਹੈ। ਔਰ ਉਹਦੇ 'ਚ ਅਸੀਂ ਇਹ ਕੀਤਾ ਵੀ ਜਿੱਦਾਂ ਆੜ੍ਹਤੀਏ ਕੋਲ ਪੈਸੇ ਫੜੇ ਹੋਣਗੇ, ਕੁਛ ਹੋਰ ਕੀਤਾ ਹੋਊਗਾ, ਜਦੋਂ ਪਹਿਲਾਂ ਠੱਗੀ ਵੱਜ ਗਈ ਤੇ ਪੈਸੇ ਇਹਨਾਂ ਕੋਲ ਲੈ ਹੀ ਨਾ ਜਾਵੇ ਕੋਈ। ਸੋ ਨਾਲ ਦੀ ਨਾਲ ਹੀ ਇਹ ਠੇਕੇਦਾਰ ਨੂੰ ਦੇ ਕੇ ਜਾ ਰਹੇ ਵੀ ਤੂੰ ਇਹਨਾਂ ਦਾ ਪੂਰਾ ਜਿਹੜਾ ਲੈਂਟਰ ਦਾ ਉਹ ਵੀ।
ਬਿਲਕੁਲ ਸਰ, ਪੂਰੇ ਪੰਜਾਬ ਦੇ ਨਾਲ ਨਾਲ ਇਸ ਤਰ੍ਹਾਂ ਦੀ ਜਿਹੜੀਆਂ ਰੂਹਾਂ ਨੇ, ਜਿਹੜੀਆਂ ਮਦਦ ਕਰਨ ਵਾਸਤੇ ਅਗਾਂਹ ਵਧਦੀਆਂ, ਉਹਨਾਂ ਦਾ ਧੰਨਵਾਦ ਡੇਲੀ ਪੋਸਟ ਪੰਜਾਬੀ ਦੀ ਟੀਮ ਵੀ ਕਰਦੀ ਆ। ਕਿਸ ਤਰ੍ਹਾਂ ਵੀਡੀਓ ਦੇਖੀ ਸੀ, ਕਿਸ ਤਰ੍ਹਾਂ ਤੁਸੀਂ ਅਪਰੋਚ ਕੀਤੀ?
ਮੇਰੇ ਕੋਲ ਕੋਈ ਵਰਡ ਨਹੀਂ ਹੈਗੇ ਬੋਲਣ ਨੂੰ।
ਦੁਖੀ ਅੱਜ ਪੂਰਾ ਪੰਜਾਬ ਦੁਖੀ ਹੋ ਗਿਆ।
ਬਸ ਜੋ ਮੇਰੇ ਕੋਲ ਹੋ ਸਕਦਾ ਮੈਂ ਕਰਾਂਗਾ।
ਕਿਸ ਤਰ੍ਹਾਂ ਦੇਖਦੇ ਆ ਕਿ ਅੱਜ ਹਰ ਘਰ ਦੁਖੀ ਹੈ, ਹਰ ਘਰ। ਬਿਲਕੁਲ, ਇਹ ਹੰਝੂ ਦੱਸਦੇ ਪਏ ਨੇ ਕਿ ਕਿੰਨਾ ਦਰਦ ਹੈ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ, ਅੱਖਾਂ ਦੇ ਵਿੱਚ ਹੰਝੂ ਨੇ, ਮਨਾਂ ਦੇ ਵਿੱਚ ਦਰਦ ਹੈ। ਬਿਲਕੁਲ।
ਲੈਣ ਵਾਲੇ ਭਾਵੁਕ ਨਹੀਂ ਜੀ, ਦੇਣ ਵਾਲੇ ਵੀ ਭਾਵੁਕ ਨੇ।
ਹਾਂ, ਬਿਲਕੁਲ, ਹਨਾ? ਬਿਲਕੁਲ ਸਹੀ ਗੱਲ।
ਮੇਰਾ ਇੱਕ ਦਿਨ ਜਦੋਂ ਰੋਣ ਨਿਕਲਿਆ ਜੀ, ਮੈਂ ਕੋਈ ਆਪਣੇ ਅਕਾਊਂਟ 'ਚ ਥੋੜੀ ਪੈਸੇ ਪਾਉਣਾ ਜਿਹੜਾ ਮੈਂ ਰੋ ਕੇ ਵਿਖਾਵਾਂ, ਯਾਰ ਮੇਰਾ ਖਾਤਾ ਭਰ ਦਿਓ। ਦੇਣ ਵਾਲੇ ਕੋਈ ਨਹੀਂ, ਲੈਣ ਵਾਲੇ ਕੋਈ ਨਹੀਂ, ਅਸੀਂ ਇੱਕ ਜਰੀਆ, ਇੱਕ ਰਾਬਤਾ ਜਿਹੜਾ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹਨਾ? ਮਤਲਬ ਇਸ ਤਰੀਕੇ ਆ ਰੋਣਾ। ਜੇ ਤੁਹਾਡਾ ਇਹਨਾਂ ਲੋਕਾਂ ਨੂੰ ਵੇਖ ਕੇ ਰੋਣਾ ਵੀ ਨਹੀਂ ਨਿਕਲਦਾ ਤੇ ਫਿਰ ਤੁਸੀਂ ਪੱਥਰ ਦਿਲੀ ਹੋ ਨਾ, ਫਿਰ ਤਾਂ ਤੁਸੀਂ ਰਾਖਸ਼ ਹੀ ਹੋ। ਜੇ ਤੁਸੀਂ ਦੇਣ ਵਾਲਿਆਂ ਨੂੰ ਵੇਖ ਕੇ ਵੀ ਨਹੀਂ ਰੋਣ ਡਏ ਵੀ ਜਿਹੜੇ ਮਤਲਬ
ਮਾਪੇ ਵੀ ਨਹੀਂ ਮੇਰੇ ਤਗੜੇ ਤੇ ਮੈਂ ਗਾੜੀ ਜਾ ਕੇ ਹੱਥ ਡਾਵਾਂਗੀ।
ਕੋਈ ਗੱਲ ਨਹੀਂ ਬੀਬੀ, ਕੋਈ ਗੱਲ ਨਹੀਂ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਕਿ ਦੇਣ ਵਾਲੇ ਦੇ ਵੀ ਹੰਝੂ ਨੇ ਤੇ ਲੈਣ ਵਾਲੇ ਦੇ ਵੀ ਹੰਝੂ ਨੇ। ਇਸ ਵੇਲੇ ਏਡੀ ਕੁ ਵੱਡੀ ਮੁਸੀਬਤ ਪੰਜਾਬ ਦੇ ਵਿੱਚ ਆਈ ਹੈ, ਜਿਹੜੀ ਕੁਦਰਤੀ ਮੁਸੀਬਤ ਆਈ ਹੈ। ਕੁਦਰਤੀ ਨਹੀਂ ਕਹਾਂਗੇ, ਕੁਝ ਖਾਮੀਆਂ ਸੀ ਜਿਹਦੀ ਵਜ੍ਹਾ ਕਰਕੇ ਸ਼ਾਇਦ ਇਹ ਮੁਸੀਬਤ ਆਈ ਹੈ। ਪਰ ਦੇਖਣਾ ਹੋਏਗਾ ਕਿ ਹੁਣ ਪੰਜਾਬ ਦਾ ਜਿਹੜਾ ਲੱਕ ਟੁੱਟਾ ਹੈ, ਉਹ ਕਿਸ ਤਰੀਕੇ ਦੇ ਨਾਲ ਹੱਲ ਹੋਏਗਾ, ਕਿਸ ਤਰੀਕੇ ਦੇ ਨਾਲ ਇਹਨਾਂ ਮੁਸ਼ਕਲਾਂ ਦਾ ਹੱਲ ਹੋਏਗਾ। ਦੋ ਕਮਰੇ ਦਾ ਘਰ ਹੈ ਤਾਂ ਸਾਰੀ ਛੱਤਾਂ ਬਾਲਿਆਂ ਵਾਲੀਆਂ, ਤਾਂ ਇਹ ਚੋਂਦੀਆਂ ਸੀ। ਜਦੋਂ ਬਰਸਾਤ ਆਈ ਸੀ, ਥੱਲੇ ਵੀ ਜ਼ਮੀਨ ਤੇ ਪਾਣੀ ਹੋ ਗਿਆ ਸੀ, ਉੱਪਰੋਂ ਵੀ ਪਾਣੀ ਚੋਂਦਾ ਸੀ, ਤਾਂ ਇਹ ਕਿਤੇ ਨਾ ਕਿਤੇ ਆਪਣੀ ਜਾਨ ਬਚਾਈ ਗਈ ਸੀ ਇਹਨਾਂ ਵੀ ਕਿਸੇ ਤਰੀਕੇ ਅਸੀਂ ਆਪਣੀ ਜਾਨ ਬਚਾ ਲਈਏ। ਤੇ ਇਸ ਤਰ੍ਹਾਂ ਦੇ ਬੜੇ ਪਰਿਵਾਰ ਸਨ ਜਿਨ੍ਹਾਂ ਨੇ ਆਪਣੀ ਜਾਨ ਜਿਹੜੀ ਹੈ ਉਹ ਬਚਾਈ, ਸਿਰਫ ਤੇ ਸਿਰਫ ਜਿਹੜਾ ਸਮਾਨ ਸੀ ਉਹ ਬਿਲਕੁਲ ਰੁੜ੍ਹ ਗਿਆ ਸੀ। ਅੱਜ ਹਰ ਕੋਈ ਕਿਤੇ ਨਾ ਕਿਤੇ ਅਗਾਂਹ ਵਧਦਾ ਪਿਆ ਕਿ ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਪਿੰਡ ਗੱਗੂਮੱਲ, ਅਜਨਾਲਾ।